ਮਹਾਰਾਜ ਦੀ ਬੜੀ ਕਿਰਪਾ ਹੈਗੀ ਆ, ਇਹੋ ਜਿਹਾ ਕੋਈ ਐਸਾ ਕੰਮ ਨਹੀਂ ਹੈਗਾ ਇੱਥੇ, ਸਭ ਵਧੀਆ ਬੈਸਟ ਆ ਸਾਡੇ ਕੋਲ, ਯਾਨੀ ਕਿ ਕੋਈ ਨਸ਼ੇ ਪੱਤੇ ਵਾਲਾ ਕੋਈ ਮੁੰਡਾ ਨਹੀਂ ਹੈਗਾ, ਕਿਉਂਕਿ ਇੱਥੇ ਨੈਚੁਰਲ ਪਸੀਨਾ ਅਸੀਂ ਕੱਢਦੇ ਹਾਂ, ਕਿਉਂਕਿ ਕੋਈ ਸਾਊਂਡ ਸਿਸਟਮ ਨਹੀਂ ਲਾਉਂਦੇ, ਸਿਰਫ ਹਰੇਕ ਬੰਦੇ ਦਾ ਐਕਸਰਸਾਈਜ਼ ਵੱਲ ਧਿਆਨ ਆ। ਤੁਸੀਂ ਵੀ ਦੇਖ ਲਓ, ਇਹਨਾਂ ਨੂੰ ਇਹ ਨਹੀਂ ਪਤਾ ਬੱਚਿਆਂ ਨੂੰ, ਛੋਟਿਆਂ ਨੂੰ ਵੀ ਇਹਨਾਂ ਨੂੰ ਅੱਧਾ ਚਮਚਾ ਲੈਣਾ ਕਿ ਇੱਕ ਚਮਚਾ ਲੈਣਾ, ਆਪਣੀ ਮਰਜ਼ੀ ਨਾਲ ਦੋ ਦੋ ਤਿੰਨ ਤਿੰਨ ਚਮਚੇ ਰੇਸ ਲੱਗੀ ਪਈ ਹੈ। ਉਹਦੇ ਨਾਲ ਕੀ ਹੋ ਜਾਂਦਾ, ਇੱਕ ਤਾਂ ਘਰੋਂ ਭੁੱਖੇ ਢਿੱਡ ਜਾਂਦੇ ਆ, ਕਿਉਂਕਿ ਅਸੀਂ ਕਿਸੇ ਨਾਲ ਵਿਗਾੜੀ ਨਹੀਂ ਹੈਗੇ, ਹਰੇਕ ਨਾਲ ਪਿਆਰ ਨਾਲ ਹੀ ਰਹੀਦਾ, ਹਰੇਕ ਨਾਲ ਸਾਰਾ ਕਾਰੋਬਾਰ ਕਰੀਏ। ਸਾਨੂੰ ਕਦੀ।
ਮਨਮੋਹਨ ਵਾਰਸ ਦਾ ਇੱਕ ਗਾਣਾ ਕਿਸੇ ਸਮੇਂ ਬਹੁਤ ਮਕਬੂਲ ਹੋਇਆ ਸੀ। ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਸੱਜਣਾ, ਦੋਸਤਾਂ, ਮਿੱਤਰਾਂ ਨੇ ਜ਼ਰੂਰ ਸੁਣਿਆ ਹੋਣਾ ਕਿ ਆਪਣੇ ਸਰੀਰ ਬਾਝੋਂ ਹਾਣੀਓ ਕਿਸੇ ਨੇ ਨਾ ਲੱਗੀਆਂ ਨਿਭਾਉਣੀਆਂ, ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਆ ਤੁਹਾਡਾ ਦੋਸਤ ਗੋਬਿੰਦਜੀਤ ਸਿੰਘ। ਤੇ ਅੱਜ ਇੱਕ ਵਾਰੀ ਫਿਰ ਇੱਕ ਅਜਿਹੀ ਕਹਾਣੀ, ਇੱਕ ਅਜਿਹੇ ਦ੍ਰਿਸ਼, ਅਜਿਹੀਆਂ ਤਸਵੀਰਾਂ ਲੈ ਕੇ ਆਏ ਆ ਜਿਹੜੇ ਜ਼ਿੰਦਗੀ ਦੇ ਵਿੱਚ ਨਿਰਾਸ਼ ਹੋ ਚੁੱਕੇ ਨੇ, ਜਿਹੜੇ ਜ਼ਿੰਦਗੀ ਤੋਂ ਨਾ ਖੁਸ਼ ਨੇ। ਬਹੁਤ ਸੱਜਣਾਂ ਨੂੰ ਅਸੀਂ ਤੁਸੀਂ ਜਾਣਦੇ ਹੁੰਦੇ ਆ ਕਿ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਉਹਨਾਂ ਕੋਲ ਕਈ ਵਾਰੀ ਉਹਨਾਂ ਨੂੰ ਕਿਸੇ ਨਾ ਕਿਸੇ ਗੱਲ ਦੀ ਹਮੇਸ਼ਾ ਘਾਟ ਰੜਕਦੀ ਰਹਿੰਦੀ ਹੈ, ਗਿਲੇ ਸ਼ਿਕਵੇ ਜਿਹੜੇ ਉਹਨਾਂ ਦੇ ਜ਼ਿੰਦਗੀ ਦੇ ਖਤਮ ਨਹੀਂ ਹੁੰਦੇ। ਤੇ ਅੱਜ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜਿਨ੍ਹਾਂ ਦੇ ਕੋਲ ਧਨ, ਦੌਲਤ, ਸ਼ੌਹਰਤ ਤਾਂ ਬਹੁਤ ਹੈ, ਪਰ ਚੰਗੀ ਸਿਹਤ ਪਾਉਣ ਦੇ ਲਈ ਲੋਕ ਹਸਪਤਾਲਾਂ ਦੇ ਗੇੜੇ ਤੇ ਡਾਕਟਰਾਂ ਦੇ ਹਾੜੇ ਕੱਢਦੇ ਦੇਖੇ ਜਾ ਸਕਦੇ ਹਨ। ਪੰਡਾਂ ਪੰਡਾਂ ਪੈਸੇ ਚੁੱਕੀ ਲੋਕ ਡਾਕਟਰਾਂ ਨੂੰ ਇਹ ਕਹਿੰਦੇ ਸੁਣੇ ਦੇਖੇ ਜਾ ਸਕਦੇ ਹਨ ਕਿ ਸਾਡੀ ਸਿਹਤ ਨਰੋਈ ਹੋ ਜਾਏ, ਸਾਡੀ ਸਿਹਤ ਸੋਹਣੀ ਹੋ ਜਾਏ। ਪਰ ਸਿਹਤ ਸੋਹਣੀ ਹੋਣੀ ਕਿਵੇਂ ਹੈ? ਕਸਰਤ ਦੇ ਨਾਲ। ਤੇ ਕਸਰਤ ਦਾ ਸ਼ਾਇਦ ਸਮਾਂ ਜਾਂ ਤਾਂ ਕਿਸੇ ਕੋਲ ਹੈ ਨਹੀਂ, ਤੇ ਜੇ ਹੈ ਤਾਂ ਬਹੁਤ ਘੱਟ। ਅੱਜ ਅਸੀਂ ਪਿੱਛੇ ਦੇ ਦ੍ਰਿਸ਼ ਤੁਸੀਂ ਦੇਖ ਰਹੇ ਹੋਵੋਗੇ ਕਿ ਕਿਤੇ ਖੇਤਾਂ ਖਲਿਆਰੇ ਜਿਹਦੇ ਵਿੱਚ ਖੜੇ ਆ ਤੇ ਗੱਲਾਂ ਸਿਹਤ ਦੀਆਂ। ਅਸੀਂ ਅੱਜ ਪਹੁੰਚੇ ਹਾਂ Hoshiarpur ਦੇ ਵਿੱਚ ਇੱਕ ਨੌਜਵਾਨ ਜੋ ਬਹੁਤ ਸਾਰੇ ਲੋਕਾਂ ਲਈ ਪ੍ਰੇਰਨਾ ਸਰੋਤ ਬਣੇ ਹੋਏ ਨੇ, ਮੰਗਲ। ਰੁਕ ਜਾਓ, ਉਹ ਮੰਗਲ ਨਹੀਂ ਜਿਹੜਾ ਮੰਗਲ ਕਦੇ ਜੋਤਸ਼ੀ ਜ਼ਿਕਰ ਕਰਦੇ ਨੇ, ਜਾਂ ਜਿਹੜਾ ਮੰਗਲ ਕਦੇ ਅਸੀਂ ਗ੍ਰਹਿਾਂ ਦੀ ਗੱਲ ਕਰਨ ਵੇਲੇ ਸੋਚਦੇ ਹਾਂ ਜਾਂ ਜਿਹੜਾ ਨਾਮ ਵਰਤਦੇ ਉਹ ਮੰਗਲ ਨਹੀਂ। ਅੱਜ ਜਿਹੜੇ ਮੰਗਲ ਨੂੰ ਮਿਲਾਉਣ ਜਾ ਰਹੇ ਹਾਂ, ਦਿਖਾਉਣ ਜਾ ਰਹੇ ਹਾਂ, ਉਹ ਮੰਗਲ ਸਾਰਿਆਂ ਲਈ ਸ਼ੁਭ ਹੀ ਸ਼ੁਭ ਹੈ। ਮੰਗਲ ਨੂੰ ਮਿਲਾਈਏ ਉਸ ਤੋਂ ਪਹਿਲਾਂ ਦ੍ਰਿਸ਼ ਦੇਖ ਲੈਂਦੇ ਹਾਂ ਕਿਹੋ ਜਿਹਾ ਦ੍ਰਿਸ਼ ਨੇ। ਖੁੱਲ੍ਹੇ ਅਸਮਾਨ ਦੇ ਹੇਠਾਂ ਦੇਸੀ ਕਸਰਤ, ਦੇਸੀ GYM ਦਿਖਾਉਣ ਜਾ ਰਹੇ ਹਾਂ ਅੱਜ। ਏਅਰ ਕੰਡੀਸ਼ਨਰ GYM, ਅਤੀ ਆਧੁਨਿਕ ਮਾਡਰਨ ਸਹੂਲਤਾਂ ਦੇ ਨਾਲ ਲੈਸ ਜਿਹੜੇ GYM ਨੇ ਉਹ ਤੁਸੀਂ ਬਹੁਤ ਦੇਖ ਲਿਆ, ਬਹੁਤ ਚਰਚਾਵਾਂ ਤੁਸੀਂ ਦੇਖੀਆਂ, ਖੁਦ ਵੀ ਤੁਹਾਨੂੰ ਕਦੇ ਨਾ ਕਦੇ ਜਾਣ ਦਾ ਮੌਕਾ ਮਿਲਿਆ ਹੋਣਾ। ਪਰ ਖੁੱਲ੍ਹੇ ਆਸਮਾਨ ਹੇਠਲਾ ਜਿਹੜਾ GYM ਆ, ਪਹਿਲਾਂ ਉਹ ਦਿਖਾਉਂਦੇ ਹਾਂ, ਉਹਦਾ ਗੇੜਾ ਲਵਾਉਂਦੇ ਹਾਂ ਤੇ ਕਿਵੇਂ ਚੰਗੇ ਚੰਗੇ ਘਰਾਂ ਦੇ ਮੁੰਡੇ ਇੱਥੇ ਆ ਕੇ ਮਿੱਟੀ ਦੇ ਵਿੱਚ, ਗਰਮੀ ਦੇ ਵਿੱਚ ਕਸਰਤ ਕਰਨ ਨੂੰ ਤਰਜੀਹ ਦੇ ਰਹੇ ਨੇ ਪਹਿਲ ਦੇ ਆਧਾਰ ਦੇ ਉੱਤੇ। ਅੱਤ ਦੀ ਗਰਮੀ, ਅੱਜ ਮੈਂ ਵੀ ਕੈਮਰਾ ਪਰਸਨ ਵੀ ਤੁਸੀਂ ਦਿਖਾ ਵੀ ਰਹੇ ਨੇ, ਮੈਂ ਵੀ ਤੁਸੀਂ ਦੇਖ ਸਕਦੇ ਹੋ ਕਿ ਸ਼ਰਟ ਜਿਹੜੀ ਆ ਤਾਹਾਂ ਨੂੰ ਕਰ ਲਈ ਅੱਜ, ਕਫ ਜਿਹੜੇ ਉੱਪਰ ਚੁੱਕ ਲਿਆ ਕਿਉਂਕਿ ਗਰਮੀ ਬਹੁਤ ਹੈ। ਪਰ ਇਹ ਨੌਜਵਾਨਾਂ ਨੂੰ ਸ਼ਾਇਦ ਗਰਮੀ ਨਹੀਂ ਲੱਗਦੀ, ਦੱਬ ਕੇ ਕਸਰਤ ਕਰ ਰਹੇ ਨੇ ਖੁਸ਼ੀ ਖੁਸ਼ੀ ਚਾਈਂ ਚਾਈਂ। ਪਹਿਲਾਂ ਦ੍ਰਿਸ਼ ਦੇਖ ਲਓ, ਫਿਰ ਤੁਹਾਨੂੰ ਮੰਗਲ ਜੀ ਨਾਲ ਮਿਲਾ ਦਿੰਦੇ ਹਾਂ ਕਿ ਕਿਵੇਂ ਇਹ ਨੌਜਵਾਨ, ਜ਼ਿਆਦਾ ਨੌਜਵਾਨ ਨੇ, ਛੋਟੀ ਉਮਰ ਦੇ ਕੁਝ ਜਵਾਕ ਵੀ ਜਿਹੜੇ ਆਸੇ-ਪਾਸੇ ਤੋਂ ਨੇ, ਉਹ ਵੀ ਇੱਥੇ ਕਸਰਤ ਕਰਨ ਆਏ ਹੋਏ ਨੇ। ਨਾਲ ਨਾਲ ਗੱਲਬਾਤ ਕਰਦੇ ਆ, ਸਾਡੇ ਨਾਲ ਮੌਜੂਦ ਨੇ ਕੋਚ ਕਹਿ ਲਈਏ, ਉਸਤਾਦ ਕਹਿ ਲਈਏ, ਅਧਿਆਪਕ ਕਹਿ ਲਈਏ, ਇਹਨਾਂ ਨੂੰ ਪੁੱਛ ਲੈਂਦੇ ਹਾਂ। ਮੰਗਲ ਜੀ, D5 channel ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ, ਮੇਰੇ ਵੱਲੋਂ ਤੁਹਾਡੀ ਟੀਮ ਨੂੰ ਬਹੁਤ ਬਹੁਤ ਧੰਨਵਾਦ।
ਵੀ ਬਹੁਤ ਬਹੁਤ ਸਮਾਂ ਤੁਸੀਂ ਸਮਾਂ ਦਿੱਤਾ, ਮੁੰਡੇ ਕਸਰਤ ਕਰ ਰਹੇ ਸੀ, ਕਸਰਤ ਬਾਰੇ ਪੁੱਛ ਰਹੇ ਸੀ, ਪਰ ਤੁਸੀਂ ਸਾਡੇ ਲਈ ਥੋੜ੍ਹਾ ਜਿਹਾ ਸਮਾਂ ਕੱਢਿਆ। ਥੋੜ੍ਹਾ ਜਿਹਾ GYM ਬਾਰੇ ਦੱਸ ਦਈਏ, ਕਦੋਂ ਕੁ ਤੋਂ ਸ਼ੁਰੂਆਤ ਹੁੰਦੀ ਹੈ, ਕਿੱਦਾਂ ਇਹ
ਲੋਕਡਾਊਨ ਤੋਂ ਸਟਾਰਟ ਕੀਤਾ ਸੀਗਾ ਆਪਾਂ, ਇੱਥੇ ਖੁੱਲ੍ਹੇ ਆਸਮਾਨ ਥੱਲੇ ਜਾਣੀ ਕਿ ਲਾਉਂਦੇ ਸੀਗੇ। ਬਾਅਦ 'ਚੋਂ ਫਿਰ ਦੇਸੀ ਚੀਜ਼ਾਂ ਅਸੀਂ ਆਪ ਬਾਅਦ 'ਚੋਂ ਤਿਆਰ ਕੀਤੀਆਂ। ਜਦੋਂ ਲੋਕਡਾਊਨ ਖੁੱਲ੍ਹ ਗਿਆ ਸੀ, ਉਸ ਤੋਂ ਬਾਅਦ ਚੀਜ਼ਾਂ ਹੌਲੀ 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 ਚੀਜ਼ਾਂ ਤਿਆਰ ਕਰਦੇ ਗਏ।
ਸੰਭਵ ਕਿੱਦਾਂ ਹੋਇਆ? ਮਸ਼ੀਨਰੀ ਜਿਹੜੀ ਆ ਤੁਸੀਂ ਬਾਹਰ ਸਾਰੀ ਕੱਢ ਕੇ ਰੱਖੀ ਹੈ, ਸਾਂਭ ਸੰਭਾਲ, ਤਰੇਲ ਪੈਂਦੀ, ਮੀਂਹ ਪੈਂਦਾ, ਅੱਜ ਕੱਲ੍ਹ ਨਸ਼ੇੜੀਆਂ ਦਾ ਵੀ ਦੌਰ ਬੜਾ ਹੈ, ਕੋਈ ਚੀਜ਼ ਬਾਹਰ ਰਹਿ ਜਾਏ ਤਾਂ ਸਵੇਰ ਨੂੰ ਲੱਭਦੀ ਨਹੀਂ ਕਈ ਵਾਰੀ।
ਮਹਾਰਾਜ ਦੀ ਬੜੀ ਕਿਰਪਾ ਹੈਗੀ ਆ, ਇਹੋ ਜਿਹਾ ਕੋਈ ਐਸਾ ਕੰਮ ਨਹੀਂ ਹੈਗਾ ਇੱਥੇ, ਸਭ ਵਧੀਆ ਬੈਸਟ ਆ ਸਾਡੇ ਕੋਲ, ਯਾਨੀ ਕਿ ਕੋਈ ਨਸ਼ੇ ਪੱਤੇ ਵਾਲਾ ਕੋਈ ਮੁੰਡਾ ਨਹੀਂ ਹੈਗਾ ਇੱਥੇ। ਆਲੇ ਆਲੇ ਦੁਆਲੇ ਵੀ ਨਹੀਂ ਕੋਈ ਆ ਰਿਹਾ।
ਕਿੰਨੇ ਕੁ ਨੌਜਵਾਨ ਜਿਹੜੇ ਤੁਹਾਡੇ ਕੋਲ ਇਸ ਵੇਲੇ ਇੱਥੇ ਟ੍ਰੇਨਿੰਗ ਲੈਣ ਦੇ ਲਈ ਆ ਰਹੇ?
ਆਪਣੇ ਕੋਲ ਸ਼ਹਿਰ ਦੇ ਹੈਗੇ ਆ, ਆਪਣੇ ਮੁਹੱਲੇ ਦੇ ਹੈਗੇ ਆ, ਸ਼ਹਿਰ ਦੇ ਹੈਗੇ, ਇੱਧਰ ਪਿੰਡ ਤੋਂ ਆ ਰਹੇ ਆ, ਕਾਫੀ ਪਿੰਡਾਂ ਤੋਂ ਵੀ ਆ ਰਹੇ ਆ।
ਕਿੱਥੋਂ ਕਿੱਥੋਂ?
35-40 ਜਣੇ ਸਵੇਰੇ ਹੁੰਦੇ ਆ, ਬਾਕੀ ਆ ਹੁਣ ਵੀ ਇੱਕ ਗਰੁੱਪ ਹੈਗਾ, ਇਸ ਤੋਂ ਬਾਅਦ ਇੱਕ ਗਰੁੱਪ ਹੋਰ ਆਉਣਾ।
ਅੱਛਾ, ਅਸੀਂ ਆਮ ਤੌਰ 'ਤੇ ਦੇਖਦੇ ਹਾਂ ਕਿ ਵੱਡੇ ਵੱਡੇ GYM ਦਿਖਾਏ ਜਾਂਦੇ ਆ, ਏਸੀ GYM, ਬੜੀਆਂ ਸਹੂਲਤਾਂ, ਲਿਫਟ ਲੱਗੀ ਆ, ਮਿਊਜ਼ਿਕ ਚੱਲ ਰਿਹਾ, ਬੜਾ ਨੱਚਣ ਕੁੱਦਣ ਜਿਹਾ ਹੋ ਰਿਹਾ, ਅਤੇ ਇੱਥੇ ਦੇਸੀ GYM. ਇਹ ਫਰਕ ਕੋਈ ਹੈਗਾ ਕਸਰਤ ਦਾ ਕਿ ਕੀ ਕਿੰਨਾ ਕੁ ਫਰਕ ਸਮਝਦੇ? ਉੱਥੇ ਵੱਡੇ ਵੱਡੇ ਪਲਾਂਟ ਵੀ ਅਸੀਂ ਲਾਉਣੇ ਪੈਂਦੇ ਆ, ਏਸੀ ਦੇ ਵਿੱਚ ਕਸਰਤ ਕਰਨੀ, ਵਾਰਮ ਅਪ ਹੋਣਾ, ਕਿਉਂਕਿ ਵਾਰਮ ਅਪ ਹੋਣਾ ਬੜਾ ਜ਼ਰੂਰੀ, ਪਸੀਨਾ ਆਉਣਾ ਬੜਾ ਜ਼ਰੂਰੀ ਹੈ, ਅਤੇ ਏਸੀ GYM ਦਾ ਅਤੇ ਇਹਦੇ ਨਾਲ ਕੰਪੈਰੀਜ਼ਨ ਕਿੱਦਾਂ ਕਰਦੇ ਆ? ਕਿਉਂਕਿ ਡੌਲੇ ਤੁਸੀਂ ਵੀ ਵੱਡੇ ਵੱਡੇ ਬਣਾਏ ਆ, ਤਾਂ ਸਵਾਲ ਕਰਨਾ ਤੁਹਾਨੂੰ ਬਣਦਾ।
ਹਾਂਜੀ, ਗੱਲ ਹੈਗੀ ਇੱਦਾਂ ਜੀ, ਇੱਥੇ ਹੈਗਾ ਜਿੱਦਾਂ ਦੇਸੀ ਕਰਨਾ ਕੰਮ, ਕਿਉਂਕਿ ਜਦੋਂ ਦੇਸੀ ਚੀਜ਼ਾਂ ਹੀ ਕਰਦੇ ਹੈ ਨਾ, ਪਸੀਨਾ ਆਟੋਮੈਟਿਕ ਆਉਂਦਾ, ਗਾਣੇ ਵੱਲ ਧਿਆਨ ਨਹੀਂ ਜਾਂਦਾ। ਇਹਨਾਂ ਦਾ ਧਿਆਨ ਸਿਰਫ ਐਕਸਰਸਾਈਜ਼ ਵੱਲ ਆ, ਕੋਈ ਵਿਹਲੀਆਂ ਗੱਲਾਂ ਵੱਲ ਨਹੀਂ, ਕੋਈ ਮੋਬਾਇਲ ਵੱਲ ਨਹੀਂ ਚਲਾ ਰਿਹਾ ਕੋਈ, ਸਭ ਵਿਹਲੇ ਕੋਈ ਨਹੀਂ ਹੈਗਾ। ਸਾਰੇ ਆਹ ਛੋਟੇ ਬੱਚੇ ਵੀ ਦੇਖ ਲਓ, ਸਾਡੇ ਕੋਲ ਹੈਗੇ ਦੋ, ਇੱਕ ਚੌਥੀ 'ਚ ਪੜ੍ਹਦਾ, ਇੱਕ ਪੰਜਵੀਂ 'ਚ ਪੜ੍ਹਦਾ, ਇਹ ਵੀ ਇੱਥੇ ਪੂਰੇ ਜ਼ੋਰ ਨਾਲ ਲਾ ਰਹੇ ਆ।
ਅੱਛਾ, ਕੈਮਰਾ ਪਰਸਨ ਚੀਮਾ ਜੀ ਦੇ ਨਾਲ ਮੇਰੇ ਸਹਿਯੋਗੀ ਚੇਤਨ ਸਿੰਘ ਸਲੇਮਪੁਰ ਅੱਜ ਆਏ ਨੇ, ਅਤੇ ਚੇਤਨ ਜੀ ਵੀ ਦਿਖਾ ਦੇਣਗੇ ਕਿ ਭਾਜੀ ਤੁਹਾਡੀਆਂ ਆਪ ਜਿਹੜੀਆਂ ਲੱਤਾਂ ਤੋਂ ਤੁਹਾਨੂੰ ਰੱਬ ਨੇ ਜਿਹੜੀ ਮਾਰ ਜ਼ਰੂਰ ਮਾਰੀ, ਪਰ ਤੁਹਾਡੇ ਡੌਲੇ ਤੁਸੀਂ ਜਿਹੜੇ ਨੇ ਉਹ ਕਾਇਮ ਵੀ ਰੱਖੇ ਨੇ ਅਤੇ ਨੌਜਵਾਨਾਂ ਨੂੰ ਨਾਲ ਜੋੜਿਆ। ਆਮ ਤੌਰ ਦੇ ਉੱਤੇ ਤਾਂ ਲੋਕ ਨਿਰਾਸ਼ ਹੋ ਜਾਂਦੇ ਨੇ ਕਿ ਮੈਂ ਆਹ ਨਹੀਂ ਕਰ ਸਕਦਾ, ਮੈਂ ਬਾਕੀਆਂ ਨਾਲੋਂ ਵੱਖਰਾ, ਮੇਰੇ 'ਚ ਕੋਈ ਕਮੀ ਕਮਜ਼ੋਰੀ। ਬਹੁਤ ਸਾਰਿਆਂ ਨੂੰ ਤੁਸੀਂ ਵੀ ਜਾਣਦੇ ਹੋਵੋਗੇ ਤਾਂ ਮੈਂ ਵੀ ਜਾਣਦਾ, ਜਿਹੜੇ ਜ਼ਿੰਦਗੀ ਤੋਂ ਨਾ ਖੁਸ਼, ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਫਿਰ ਵੀ ਉਸ ਡਿਪਰੈਸ਼ਨ ਤੋਂ ਬਾਹਰ ਆਉਣਾ ਉਹਨਾਂ ਦੇ ਲਈ ਸ਼ਾਇਦ ਓਨਾ ਸੁਖਾਲਾ ਨਹੀਂ। ਇਹ ਸ਼ੁਰੂਆਤ ਕਿੱਥੋਂ ਹੁੰਦੀ? ਕੋਈ ਜ਼ਿੰਦਗੀ 'ਚ ਇੱਦਾਂ ਦਾ ਸ਼ਖਸ ਆ ਗਿਆ ਜਾਂ ਕੀ ਦੇਖਿਆ ਕਿ ਮਨ 'ਚ ਆਇਆ ਕਿ ਨਹੀਂ ਯਾਰ ਮੈਂ ਸਿਹਤ ਬਣਾਵਾਂ, ਮੈਂ ਨਾਮ ਕਮਾਵਾਂ? ਕਿਉਂਕਿ ਨਾਮ ਨਾ ਤੁਹਾਡਾ ਜਿਹੜਾ ਇਸ ਵੇਲੇ ਅਸੀਂ ਉਹ ਮੁਹੱਲੇ ਦੇ ਬਾਹਰੋਂ ਪੁੱਛਿਆ ਤੇ ਮੈਨੂੰ ਭਾਈ ਸਾਹਿਬ ਇੱਥੇ ਵੀ ਆਏ ਹੋਏ ਨੇ, ਉਹ ਸਾਨੂੰ ਲੈ ਕੇ ਤੁਹਾਡੇ ਕੋਲ ਪਹੁੰਚ ਗਏ, ਕਹਿੰਦੇ ਹਾਂਜੀ ਮੰਗਲ ਜੀ ਨੇ। ਤਾਂ ਜੀ।
ਮੇਰਾ ਵੀਰ ਹੀ ਆ,
ਸ਼ਹਿਰ ਦੇ ਵਿੱਚ ਤਾਂ ਕਿਸੇ ਦਾ ਪੁੱਛ ਲਈਏ ਤਾਂ ਐਡੇ ਵੱਡੇ ਇਲਾਕੇ ਦੇ ਵਿੱਚ ਸ਼ਾਇਦ ਸੰਭਵ ਨਹੀਂ ਹੁੰਦਾ। ਕੋਈ ਪਰਸਨੈਲਿਟੀ, ਕੋਈ ਸੈਲੀਬ੍ਰਿਟੀ ਹੋਵੇ ਤਾਂ ਤੁਸੀਂ ਸੈਲੀਬ੍ਰਿਟੀ ਤੋਂ ਘੱਟ ਨਹੀਂ।
ਉਹ ਮੇਰਾ ਛੋਟਾ ਵੀਰ ਹੀ ਆ, ਮੇਰੇ ਕੋਲ ਹੀ ਕਰਦਾ ਰਿਹਾ ਕਾਫੀ ਟਾਈਮ ਜ਼ੋਰ। ਹੁਣ ਥੋੜ੍ਹਾ ਜਿਹਾ ਕੰਮ ਕਰ ਕਰਕੇ ਨਹੀਂ ਆ ਰਿਹਾ, ਉਹਦਾ ਮੇਰੇ ਕੋਲ ਹੀ ਇਹ ਸਵੇਰੇ ਸ਼ਾਮ ਹੁੰਦਾ।
ਮੈਂ ਸਵਾਲ ਪੁੱਛ ਰਿਹਾ ਸੀਗਾ, ਆਪਾਂ ਬਾਕੀ ਵੀ ਗੱਲਾਂ ਬਾਤਾਂ ਕਰਾਂਗੇ। ਸ਼ੁਰੂਆਤ ਕਿੱਥੋਂ ਹੁੰਦੀ ਹੈ ਕਿ ਮੈਂ ਵੀ ਡੋਲੇ ਛੋਲੇ ਬਣਾਵਾਂ, ਨਾਮ ਕਮਾਵਾਂ, ਚੰਗੀ ਸਿਹਤ ਬਣਾਵਾਂ ਤੇ ਨੌਜਵਾਨਾਂ ਨੂੰ ਵੀ ਇਸ ਪਾਸੇ ਲਾਵਾਂ?
ਕਾਫੀ ਟਾਈਮ ਪਹਿਲਾਂ ਹੈ ਨਾ, ਆਪਣੇ 1992 'ਚ ਮੈਂ ਟੂਰਨਾਮੈਂਟ ਇੱਕ ਦੇਖਿਆ ਸੀਗਾ ਆਪਣੇ DAV school ਦੇ ਵਿੱਚ ਬੋਡੀ ਬਿਲਡਿੰਗ ਦਾ। ਉਹਦੇ ਵਿੱਚ ਹੈ ਨਾ ਇੱਕ ਬੰਦਾ ਹੈਂਡੀਕੈਪ ਆਉਂਦਾ, ਉਹਦੇ ਵਿੱਚ ਹੈਂਡੀਕੈਪ ਹੋਣ ਕਰਕੇ ਹੈ ਨਾ ਉਹਨੇ ਬਹੁਤ ਅੱਛੀ ਬੋਡੀ ਬਣਾਈ ਆ। ਮੈਂ ਕਿਹਾ ਜੇ ਇਹ ਬਣਾ ਸਕਦਾ ਤਾਂ ਮੈਂ ਕਿਉਂ ਨਹੀਂ ਬਣਾਊਂਗਾ। ਉਸ ਤੋਂ ਫਿਰ ਮੇਰਾ ਰੁਝਾਨ ਬਣਿਆ।
ਸਨ 92 ਤੋਂ ਸ਼ੁਰੂਆਤ ਹੁੰਦੀ ਹੈ ਤੁਹਾਡੀ ਇਸ ਪਾਸੇ ਨੂੰ ਆਉਣ ਦੀ, ਯਾਨੀ ਤੁਹਾਨੂੰ ਇੱਕ ਪ੍ਰੇਰਨਾ ਸਰੋਤ ਉਹਦੇ ਵਿੱਚੋਂ ਨਜ਼ਰ ਆਇਆ ਕਿ ਮੈਂ ਵੀ ਕੁਝ ਵੱਖਰਾ ਕਰਾਂ, ਮੈਂ ਵੀ ਕਰ ਸਕਦਾ।
ਹਾਂਜੀ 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 ਇਹ ਚੀਜ਼
ਲੱਗਦਾ ਕਿ ਨੌਜਵਾਨਾਂ ਨੂੰ ਇਸ ਤਰ੍ਹਾਂ ਧਿਆਨ ਰੱਖਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਆਪਾਂ ਬੱਸ 'ਚ ਚੜ੍ਹਦੇ ਹਾਂ, ਸਾਰੇ ਫੋਨ ਲੈ ਕੇ ਬੈਠੇ ਹੁੰਦੇ ਆ।
ਨਹੀਂ ਨਹੀਂ
ਅਸੀਂ ਕਿਸੇ ਦੇ ਘਰ ਜਾਂਦੇ ਹਾਂ, ਜੇ ਪੰਜ ਜੀਅ ਆ ਤੇ ਪੰਜੇ ਫੋਨ ਹੱਥ ਵਿੱਚ ਫੜ ਕੇ ਬੈਠੇ ਹੁੰਦੇ ਆ। ਤੇ ਜਦੋਂ ਤੁਸੀਂ ਕਿਸੇ ਦੇ ਵਿੱਚੋਂ ਆਪਣਾ ਆਪ ਦੇਖਿਆ ਕਿ ਮੈਂ ਵੀ ਇਸ ਤਰ੍ਹਾਂ ਦਾ ਹੋ ਸਕਦਾ, ਤਾਂ ਨੌਜਵਾਨਾਂ ਨੂੰ ਲੋੜ ਹੈਗੀ ਇਸਦਾ, ਕਿਸੇ ਵੱਲ ਕੋਈ ਚੀਜ਼ ਦੇਖ ਕੇ ਸੁਪਨੇ ਜਿਹੜੇ ਨੇ ਉਹ ਸਾਕਾਰ ਕੀਤੇ ਜਾ ਸਕਦੇ।
ਹਾਂਜੀ ਹਾਂਜੀ ਹੋ ਸਕਦੇ ਆ ਜੀ, ਕਿਉਂਕਿ ਫੋਨਾਂ ਨੇ ਕੁਛ ਨਹੀਂ ਕਰਨਾ, ਕਿਉਂਕਿ ਸਰੀਰ ਨੇ ਸਾਡੇ ਨੇ ਕਰਨਾ, ਹੈਲਥ ਸਾਡੇ ਸਰੀਰ ਨੇ ਦੇਣੀ ਆ, ਸਾਡੀ ਮਿਹਨਤ ਨੇ ਦੇਣੀ ਆ। ਨਹੀਂ ਤਾਂ ਦਵਾਈਆਂ ਡਾਕਟਰਾਂ ਦੇ ਕੋਲ ਫਿਰ ਆਪਾਂ ਨੂੰ ਜਾਣਾ ਆਉਣਾ ਪੈਣਾ। ਇਸ ਕਰਕੇ ਆਪਣੀ ਹੈਲਥ ਦਾ ਜ਼ਿਆਦਾ ਧਿਆਨ ਰੱਖੀਏ। ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ ਏਸੀ ਜਿੰਮਾਂ ਦੇ ਵਿੱਚ, ਕਿਉਂਕਿ ਇੱਥੇ ਨੈਚੁਰਲ ਪਸੀਨਾ ਅਸੀਂ ਕੱਢਦੇ ਹਾਂ, ਕਿਉਂਕਿ ਕੋਈ ਸਾਊਂਡ ਸਿਸਟਮ ਨਹੀਂ ਲਾਉਂਦੇ, ਸਿਰਫ ਹਰੇਕ ਬੰਦੇ ਦਾ ਐਕਸਰਸਾਈਜ਼ ਵੱਲ ਧਿਆਨ ਆ। ਤੁਸੀਂ ਵੀ ਦੇਖ ਲਓ, ਸਾਰੇ ਐਕਸਰਸਾਈਜ਼ ਲਾ ਰਹੇ ਆ, ਕੋਈ ਵਿਹਲਾ ਨਹੀਂ।
ਮੈਂ ਦੇਖਿਆ ਕਿ ਮੈਂ ਤੁਹਾਡੀ ਗੱਲ ਮੈਂ ਤੁਹਾਡੀ ਰੋਕੀ, ਇੱਥੋਂ ਗੱਲ ਸ਼ੁਰੂ ਕਰਾਂਗੇ। ਆਮ ਮੁਹੱਲੇ ਦੇ ਵਿੱਚ ਕਿਤੇ ਕਿਸੇ ਨੌਜਵਾਨ ਦੇ ਚਾਰ ਮਿੱਤਰ ਆ ਜਾਣ, ਕਈ ਵਾਰੀ ਆਂਢ ਗੁਆਂਢ ਤੋਂ ਉਲਾਂਭੇ ਆਉਣ ਲੱਗ ਜਾਂਦੇ ਕਿ ਤੁਹਾਡਾ ਜਿਹੜਾ ਮੁੰਡਾ ਆ, ਜਵਾਕ ਆ, ਇਹਦੇ ਕੋਲ ਮੁੰਡੇ ਆਉਂਦੇ ਆ, ਬੁਲਟ 'ਤੇ ਆਉਂਦੇ ਆ, ਗਾਣੇ ਗੱਡੀ 'ਚ ਵਜਾਉਂਦੇ ਜਾਂ ਕਿੱਦਾਂ। ਉਲਟਾ ਤੁਹਾਡੇ ਆਂਢੀ ਗੁਆਂਢੀ, ਮਾੜਾ ਜਿਹਾ ਦਿਖਾ ਦਿਓ ਕੈਮਰਾ ਪਰਸਨ, ਆਂਟੀ ਜੀ ਅੰਦਰ ਜਾ ਰਹੇ ਆ, ਤੁਹਾਡੇ ਆਂਢੀ ਗੁਆਂਢੀ ਹੱਲਾਸ਼ੇਰੀ ਦੇ ਰਹੇ ਆ, ਖੁਸ਼ ਹੋ ਰਹੇ ਆ ਤੇ ਨੌਜਵਾਨਾਂ ਨੂੰ ਵੀ ਕੋਈ ਪਾਣੀ ਦੇ ਰਹੇ ਆ, ਕੋਈ ਕੁਛ ਦੇ ਰਹੇ ਆ। ਇਹ ਵੀ ਮਿਸਾਲ ਹੈ।
ਸਾਰੇ ਖੁਸ਼ ਹੋ ਰਹੇ ਆ। ਉਹ ਕਹਿੰਦੇ ਬਹੁਤ ਅੱਛਾ ਕੰਮ ਹੋ ਰਿਹਾ ਜਿਹੜਾ ਵੀ ਆਪਣੇ ਮੁਹੱਲੇ ਦੇ ਵਿੱਚ ਹੋ ਰਿਹਾ, ਬਹੁਤ ਅੱਛੀ ਚੱਲ ਰਿਹਾ। ਯਾਨੀ ਕਿ ਨਹੀਂ ਤਾਂ ਕੋਈ ਨਸ਼ਿਆਂ ਨੂੰ ਤੁਰਿਆ, ਕੋਈ ਬੀੜੀਆਂ ਨੂੰ ਤੁਰਿਆ, ਕੋਈ ਕਾਹੇ ਚੀਜ਼ ਨੂੰ ਤੁਰਿਆ।
ਨਹੀਂ ਤਾਂ ਇੰਨੇ ਨੌਜਵਾਨ ਇਕੱਠੇ ਹੋਣ ਤਾਂ ਉਲਾਂਭਾ ਲੈ ਕੇ ਲੋਕ ਆ ਜਾਣ ਕਿ ਨਹੀਂ, ਬੜਾ ਨਾ ਰੌਲਾ ਰੱਪਾ ਜਾ।
ਨਹੀਂ ਨਹੀਂ, ਬੜਾ ਸੰਯੋਗ, ਬੜਾ ਬੜਾ ਸੰਯੋਗ ਹੈ ਜੀ ਉਹਨਾਂ ਦਾ।
ਅੱਛਾ, ਇੱਕ ਜਿੰਮਾਂ ਦੇ ਵਿੱਚ ਅੱਜ ਕੱਲ੍ਹ ਪ੍ਰੋਟੀਨ ਵਾਲਾ ਬੜਾ ਮਸਲਾ ਜੀ, ਪ੍ਰੋਟੀਨ ਖਾ ਲਿਆ, ਪ੍ਰੋਡਕਟ ਖਾ ਲਿਆ, ਬੱਚਿਆਂ ਨੂੰ, ਨੌਜਵਾਨਾਂ ਨੂੰ ਬੜੇ ਹਾਰਟ ਅਟੈਕ ਦੇ ਮਾਮਲੇ ਪਿਛਲੇ ਕੁਝ ਸਾਲਾਂ 'ਚ ਵੱਧ ਗਏ, ਜਦਕਿ ਪਹਿਲਾਂ ਅਸੀਂ ਦੇਖਦੇ ਸੀਗੇ ਹਾਰਟ ਅਟੈਕ ਦੇ ਮਾਮਲੇ ਬਜ਼ੁਰਗਾਂ ਨੂੰ, ਵੱਡੀ ਉਮਰ ਦਿਆਂ ਨੂੰ, 40-50 ਸਾਲ ਤੋਂ ਵੱਧ ਦਿਆਂ ਨੂੰ ਤਾਂ ਸੁਣਾਈ ਦਿੰਦੇ ਸੀਗੇ, ਮੰਨਦੇ ਹਾਂ, ਪਰ ਅੱਜ ਕੱਲ੍ਹ 30 ਸਾਲ, 32 ਸਾਲ, 28 ਸਾਲ ਦੇ ਖਾਸ ਤੌਰ 'ਤੇ GYM ਜਾਣ ਵਾਲੇ ਮੁੰਡਿਆਂ ਨੂੰ ਬੜੇ ਹਾਰਟ ਅਟੈਕ ਆਉਣ ਲੱਗ ਗਏ। ਕਾਰਨ ਕੀ ਮੰਨਦੇ ਹੋ?
ਕਿਉਂਕਿ ਕਾਰਨ ਇਹਦਾ ਇਹੀ ਹੁੰਦਾ, ਜਿੱਦਾਂ ਵੀ ਆਪਾਂ ਵੱਧ ਡੋਜ਼ ਲੈ ਲੈਂਦੇ ਹਾਂ, ਕੋਈ ਵੀ ਚੀਜ਼ ਅਸੀਂ ਜ਼ਰੂਰਤ ਤੋਂ ਵੱਧ ਖਾ ਲੈਂਦੇ ਹਾਂ। ਜੇ ਕੋਚ ਨੇ ਕਹਿਣਾ ਵੀ ਇੱਕ ਚਮਚਾ ਖਾਓ, ਉਹਨੂੰ ਲੱਗਦਾ ਵੀ ਇੱਕ ਚਮਚੇ ਨਾਲ ਮੈਨੂੰ ਬਹੁਤ ਅਸਰ ਹੋ ਰਿਹਾ, ਉਹ ਘਰ ਜਾ ਕੇ ਉਹ ਤੋਂ ਕੋਚ ਤੋਂ ਚੋਰੀ ਆਪਣੇ ਤੋਂ ਬਾਹਲੀਆਂ ਚੀਜ਼ਾਂ ਖਾ ਰਿਹਾ। ਇਸ ਕਰਕੇ ਅਸੀਂ ਹਰੇਕ ਬੱਚੇ ਨੂੰ ਇਹੀ
ਲੋੜ ਹੁੰਦੀ ਹੈ ਜਿਹੜੇ ਬਾਜ਼ਾਰ ਦੇ ਵਿੱਚ ਅੱਜ ਕੱਲ੍ਹ ਪ੍ਰੋਡਕਟ ਜਿਹੜੇ ਮਿਲਦੇ, ਉਹਦੀ ਜ਼ਰੂਰਤ ਹੁੰਦੀ ਹੈ ਕਿ ਜਿਹਦੇ 'ਤੇ ਵੱਡੇ ਵੱਡੇ ਡੋਲੇ ਮਾਡਲ ਦਿਖਾਏ ਜਾਂਦੇ ਨੇ?
ਨਹੀਂ ਨਹੀਂ ਨਹੀਂ, ਉਹ ਤਾਂ ਇਹ ਤਾਂ ਉਸ ਬੰਦੇ ਨੂੰ ਲੋੜ ਹੁੰਦੀ ਆ ਜਿਹੜਾ ਬੰਦਾ ਆਪਣੇ ਜਿਵੇਂ ਕੰਪੀਟੀਸ਼ਨ ਖੇਲਣਾ ਹੋਵੇ, ਉਸ ਬੰਦੇ ਨੂੰ ਲੋੜ ਆ। ਜਿਸ ਬੰਦੇ ਨੇ ਨੈਚੁਰਲ ਕਰਨਾ ਹੋਵੇ ਹੈ ਨਾ, ਉਹਨੂੰ ਬਸ ਆਪਣਾ ਮੀਟ, ਆਂਡਾ, ਫਰੂਟ, ਹਰੀਆਂ ਸਬਜ਼ੀਆਂ, ਪਨੀਰ, ਛੋਲੇ, ਇਹ ਚੀਜ਼ਾਂ ਖਾਣੀਆਂ ਚਾਹੀਦੀਆਂ।
ਅੰਡੇ ਦੀ ਵੀ ਤੁਸੀਂ ਗੱਲ ਕੀਤੀ, ਕਈ ਅਜਿਹੇ ਅਸੀਂ ਬੋਡੀ ਬਿਲਡਰ ਦੇਖਦੇ ਜਿਹੜੇ ਪਿਓਰ ਵੈਜ ਆ। ਵਰਿੰਦਰ ਸਿੰਘ ਘੁੰਮਣ ਜਲੰਧਰ ਤੋਂ ਨੇ, ਸ਼ਿਲਪਾ ਸ਼ੈਟੀ ਦੇ ਨਾਲ ਉਹਨਾਂ ਨੇ ਫਿਲਮ ਵੀ ਕੀਤੀ ਆ। ਉਹ ਦਾਅਵਾ ਕਰਦੇ ਨੇ ਕਿ 100% ਸ਼ਾਕਾਹਾਰੀ ਰਹਿ ਕੇ ਉਹਨਾਂ ਨੇ ਆਪਣਾ ਸਰੀਰ ਤਿਆਰ ਕੀਤਾ।
ਹਰੀਆਂ ਸਬਜ਼ੀਆਂ ਦੇ ਵਿੱਚ ਬਹੁਤ ਪਾਵਰਫੁੱਲ ਆ, ਯਾਨੀ ਕਿ ਬਦਾਮ ਹੈਗੇ, ਹਰੀਆਂ ਸਬਜ਼ੀਆਂ, ਸ਼ਹਿਦ ਹੈਗਾ, ਕਾਫੀ ਚੀਜ਼ਾਂ ਹੈਗੀਆਂ। ਸਾਡੇ ਇੱਥੇ ਕੀ ਗੱਲ ਆ, ਇਹ ਚੀਜ਼ਾਂ ਦਿੰਦੀਆਂ ਸਲੋ ਪ੍ਰੋਸੀਜਰ। ਅਸੀਂ ਕਹਿੰਦੇ ਵੀ ਛੇਤੀ ਤੋਂ ਪਹਿਲਾਂ ਅਸੀਂ ਪਹੁੰਚ ਜਾਈਏ।
ਹੋੜ ਹੋ ਗਈ ਹੈ ਟੀਵੀ, ਮੈਨੂੰ ਲੱਗਦਾ ਮਾਡਲਾਂ ਨੂੰ ਦੇਖ ਦੇਖ ਕੇ ਇੱਕ ਦੌੜ ਲੱਗ ਗਈ ਕਿ ਮੇਰੇ ਡੋਲੇ ਜਿਹੜੇ 6 ਸਾਲ 'ਚ ਬਣਨੇ, ਨੌਜਵਾਨ ਚਾਹੁੰਦਾ ਕਿ ਮੇਰੇ 6 ਮਹੀਨੇ ਸਾਲ 'ਚ ਡੋਲੇ ਜਿਹੜੇ ਫੜਫੜ ਕਰਨ ਲੱਗ ਜਾਣ।
ਹਾਂਜੀ ਹਾਂਜੀ, ਉਹ ਇਸ ਤਰ੍ਹਾਂ ਨਾ ਵੀ ਜਿਹੜਾ ਛੇਤੀ ਤੋਂ ਪਹਿਲਾਂ ਕਰਨਾ ਕੰਮ, ਵੀ ਕੱਲ੍ਹ ਕੋਈ ਹੋਰ ਸੀਗਾ, ਪਰਸੋਂ ਕੁਛ ਹੋਰ ਆ। ਇਹ ਜਿਹੜੀ ਚੀਜ਼ ਆ ਦੇਸੀ, ਇਹ ਨੈਚੁਰਲ ਆ, ਇਹ ਹੌਲੀ ਹੌਲੀ ਸਲੋ ਕਰਨਾ ਇਹਨੇ ਕੰਮ, ਇਹ ਸਲੋ ਚੀਜ਼ਾਂ ਦੇ ਨਾਲ ਇਹਨੇ ਤੁਰਨਾ, ਇਹ ਚੀਜ਼ ਆ।
ਤੇ ਜਿਹੜਾ ਹਾਰਟ ਅਟੈਕ ਨੂੰ ਮੰਨਦੇ ਹੋ ਕਿ ਪ੍ਰੋਡਕਟ ਕਿਤੇ ਮਾਇਨੇ ਰੱਖਦੇ ਆ ਜਾਂ ਹਾਰਡ ਐਕਸਰਸਾਈਜ਼ ਲੱਗ ਜਾਂਦੀ ਆ ਜਾਂ ਕੋਚ ਦੇ ਅੰਡਰ ਜਾਂ ਕਿਸੇ ਉਸਤਾਦ ਦੇ ਅੰਡਰ ਨਾ ਕਸਰਤ ਕਰਕੇ ਮਨਾ ਹੀ ਆ ਕਸਰਤ ਕਰ ਲੈਣੀ ਆ, ਵੱਧ ਜ਼ੋਰ ਲਾਉਣਾ, ਕਾਰਨ ਮੁੱਖ ਕਾਰਨ ਕੀ ਮੰਨਦੇ ਹੋ?
ਜਿਵੇਂ ਤਾਂ ਹੁਣ ਕਈ ਤਾਂ ਕਰ ਲੈਂਦੇ, ਡੋਜ਼ ਬਹੁਤ ਜ਼ਿਆਦਾ ਲੈਂਦੇ ਆ ਇਸ ਚੀਜ਼ ਦੀ, ਵੀ ਜਿੱਦਾਂ ਹੁਣ ਛੋਟੇ ਬੱਚੇ, ਇਹਨਾਂ ਨੂੰ ਪ੍ਰੀ ਵਰਕਆਊਟ ਦੀ ਨਹੀਂ ਲੋੜ ਹੈਗੀ, ਕੰਟੇਨ ਦੀ ਨਹੀਂ ਲੋੜ ਹੈਗੀ। ਇਹਨਾਂ ਨੂੰ ਇਹ ਨਹੀਂ ਪਤਾ ਬੱਚਿਆਂ ਨੂੰ, ਛੋਟਿਆਂ ਨੂੰ, ਵੀ ਇਹਨਾਂ ਨੂੰ ਅੱਧਾ ਚਮਚਾ ਲੈਣਾ ਕਿ ਇੱਕ ਚਮਚਾ ਲੈਣਾ, ਆਪਣੀ ਮਰਜ਼ੀ ਨਾਲ ਦੋ ਦੋ ਤਿੰਨ ਤਿੰਨ ਚਮਚੇ, ਰੇਸ ਲੱਗੀ ਪਈ ਆ। ਉਹਦੇ ਨਾਲ ਕੀ ਹੋ ਜਾਂਦਾ, ਇੱਕ ਤਾਂ ਘਰੋਂ ਭੁੱਖੇ ਢਿੱਡ ਜਾਂਦੇ ਆ, ਕੋਈ ਖਾ ਕੇ ਡਾਈਟ ਖਾ ਕੇ ਨਹੀਂ ਜਾਣਾ। ਉਹ ਫਿਰ ਜਦੋਂ ਜ਼ੋਰ ਜ਼ਿਆਦਾ ਲੱਗਦਾ, ਉਹ ਹਾਰਟ ਬੀਟ ਪਹਿਲਾਂ ਤਾਂ ਪ੍ਰੀ ਵਰਕਆਊਟ ਨੇ ਵਧਾਉਣੀ ਆ, ਮੁੜ ਕੇ ਉਹਨੇ ਥੋੜ੍ਹੀ ਜਿਹੀ ਐਕਸਰਸਾਈਜ਼ ਨੇ ਵੀ ਵਧਾਉਣੀ ਆ, ਉਹਨਾਂ ਫਿਰ ਅਟੈਕ ਦਾ ਹੁੰਦਾ ਚਾਂਸ।
ਤੁਸੀਂ ਵੀ ਆਪਣੇ ਡੋਲੇ ਬਣਾਏ ਆ, ਮੁੰਡੇ ਵੀ ਬਹੁਤ ਤਿਆਰ ਕੀਤੇ ਆ। ਕੰਪੀਟੀਸ਼ਨ ਤੁਸੀਂ ਕਿੰਨੇ ਕੁ ਲੜੇ ਨੇ, ਇਨਾਮ ਕਿੱਥੋਂ ਕਿੱਥੋਂ ਤੱਕ ਜਿੱਤ ਕੇ ਆਏ ਹੋ ਤੇ ਤੁਹਾਡੇ ਕੋਲ ਨੌਜਵਾਨ ਜਿਹੜੇ ਨੇ ਇਹ ਕਿੱਥੋਂ ਤੱਕ ਤੁਸੀਂ ਜਿਹੜਾ ਇਹਨਾਂ ਨੂੰ ਪਹੁੰਚਾ ਚੁੱਕੇ ਹੋ?
ਇਹ ਹਜੇ ਪਾਰਟੀਸਪੇਟ 'ਤੇ ਹੀ ਆ ਜੀ, ਪਾਰਟੀਸਪੇਟ ਕਰ ਚੁੱਕੇ ਆ ਦੋ ਚਾਰ ਜਗ੍ਹਾ 'ਤੇ। ਹਾਲੇ ਹੁਣ ਸਾਨੂੰ ਖੋਲ੍ਹਿਆ ਨੂੰ ਵੀ ਜ਼ਿਆਦਾ ਟਾਈਮ ਨਹੀਂ ਹੋਇਆ, ਹੁਣ ਹੌਲੀ ਹੌਲੀ ਇਹ ਕਵਰ ਕਰੂਗੇ ਇਸ ਚੀਜ਼ ਨੂੰ।
ਤੁਸੀਂ ਕਾਫੀ ਕੰਪੀਟੀਸ਼ਨਸ ਦੇ ਵਿੱਚ ਜਾਂਦੇ ਰਹੇ ਹੋ ਪਹਿਲਾਂ,
ਮੈਂ ਇੰਡੀਆ ਲੈਵਲ ਤੱਕ ਖੇਲਿਆ, ਆਰਮਜ਼ ਦੇ ਵੀ ਖੇਲਦਾ, ਪਾਵਰ ਲਿਫਟਿੰਗ ਦੇ ਵੀ ਖੇਲੇ ਆ, ਬੈਂਚ ਪ੍ਰੈਸ ਦੇ।
ਇਨਾਮ ਕਿਹੜੇ ਕਿਹੜੇ ਆਪਣੇ ਨਾਮ ਜਿਹੜੇ ਕਰ ਲਏ?
ਆਪਣੇ ਨੈਸ਼ਨਲ ਇੰਡੀਆ ਲੈਵਲ 'ਤੇ ਹੈਗੇ ਗੋਲਡ ਮੈਡਲ। ਹਾਂਜੀ।
ਤੇ ਤੁਸੀਂ ਇੰਨੀ ਐਫਰਟ ਕਰ ਰਹੇ ਹੋ, ਆਸ-ਪਾਸ ਦੇ ਲੋਕਾਂ ਨੂੰ ਵੀ ਪਤਾ, ਸਾਨੂੰ ਵੀ ਪਤਾ ਲੱਗਿਆ, ਹੋਰ ਵੀ ਕਈ ਮੀਡੀਆ ਅਦਾਰਿਆਂ ਦੇ ਵਿੱਚ ਅਸੀਂ ਤੁਹਾਨੂੰ ਦੇਖਿਆ, ਲੋਕਾਂ ਨੇ ਦੇਖਿਆ। ਕਦੇ ਸਰਕਾਰ ਵੱਲੋਂ, ਕਿਸੇ ਸਿਆਸਤਦਾਨ ਵੱਲੋਂ, ਕਿਸੇ ਸਮਾਜ ਸੇਵੀ ਸੰਸਥਾ ਵੱਲੋਂ ਤੁਹਾਡੇ ਤੱਕ ਆ ਕੇ ਪਹੁੰਚ ਕੀਤੀ ਹੋਵੇ, ਹੱਲਾਸ਼ੇਰੀ ਦਿੱਤੀ ਹੋਵੇ, ਵਾਹ ਵਾਹ ਕੀਤੀ ਹੋਵੇ ਕਿ ਅਸੀਂ ਤੁਹਾਡਾ ਕੋਈ ਸਹਿਯੋਗ ਦੀ ਲੋੜ ਹੈ, ਕੋਈ ਮਸ਼ੀਨ ਦੀ ਲੋੜ ਹੈ, ਜਾਂ ਤੁਹਾਨੂੰ ਕਿਤੇ ਸੱਦੇ ਆਉਂਦੇ ਹੋਣ ਕਿ ਸਾਡੇ ਨਾਲ ਚੱਲੋ ਜਾਂ ਅਸੀਂ ਤੁਹਾਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਈਏ?
ਨਹੀਂ, ਹਜੇ ਤੱਕ ਕੋਈ ਨਹੀਂ ਸਾਡੇ ਨਾਲ ਖੜਾ ਹੋਇਆ।
ਕਦੇ ਦੁੱਖ ਮਲਾਲ ਨਹੀਂ ਹੁੰਦਾ ਕਿ ਸਰਕਾਰਾਂ, ਸਿਆਸਤਦਾਨ ਆ ਜਿਹੜੇ ਸਟੇਜ ਦੇ ਉੱਤੇ ਥਾਪੀਆਂ ਮਾਰ ਮਾਰ ਕੇ, ਬਾਹਾਂ ਕੱਢ ਕੱਢ ਕੇ ਕਿ ਅਸੀਂ ਆਹ ਕਰ ਦਾਂਗੇ, ਬਹੁ ਕਰ ਦਾਂਗੇ, ਜਿਉਂ ਕਰ ਦਾਂਗੇ, ਪਰ ਤੁਸੀਂ ਇੱਥੇ ਇੱਕ ਦੇਸੀ ਜਿਹੇ ਸੈਟਅਪ 'ਚ, ਮੈਨੂੰ ਲੱਗਦਾ ਪਲਾਟ ਵੀ ਸ਼ਾਇਦ ਤੁਹਾਡਾ ਨਹੀਂ ਹੋਣਾ ਇਹ, ਕਿਸੇ ਦੇ ਪਲਾਟ ਦੇ ਵਿੱਚ ਤੁਸੀਂ ਇੱਕ ਬੜੀਆਂ ਦੇਸੀ ਜਿਹੇ ਤਰੀਕੇ ਦੇ ਨਾਲ ਦਿਖਾ ਦਈਏ ਇੱਕ ਵਾਰੀ ਕੈਮਰਾ ਪਰਸਨ ਕਿ ਆਹ ਦੇਖੋ ਪੱਥਰ ਦੇ ਜਿਹੜੇ ਆ ਉਹ ਵੇਟ ਇਹਨਾਂ ਨੇ ਵਿੱਚ ਚੱਕੀ ਦੇ ਪੁੜ ਜਿਹੜੇ ਆ ਉਹ ਭਾਜੀ ਹੁਣਾਂ ਨੇ ਪਾਏ ਆ।
ਨਹੀਂ ਨਹੀਂ, ਪਲਾਟ ਵੀ ਕਿਸੇ ਦਾ ਹੀ ਆ। ਹਾਂ ਹਾਂਜੀ,
ਇਹ ਆਈਡੀਆ ਕਿੱਦਾਂ ਆ ਗਿਆ ਜੀ ਕਿ ਇਹਨੂੰ ਵੀ ਵੇਟ ਦੇ ਤੌਰ 'ਤੇ ਵਰਤ ਲਈਏ? ਵੈਸੇ ਕਈ ਵਾਰ ਜੇ ਦੇਖਿਆ ਵੀ ਆ, ਪਰ ਇੱਕ ਕਾਮਨ ਜਿਹਾ ਸਵਾਲ ਤੁਹਾਨੂੰ ਪੁੱਛ ਲਿਆ।
ਕਿਉਂਕਿ ਇੱਦਾਂ ਨਾ ਵੀ ਇਹ ਚੀਜ਼ਾਂ ਹੁਣ ਕੋਈ ਚੱਕ ਕੇ ਨਹੀਂ ਲਿਜਾ ਸਕਦੇ। ਹੁਣ ਜੇ ਬਾਹਰ ਰਹਿ ਵੀ ਜਾਣ, ਕੋਈ ਬੰਦਾ ਚੀਜ਼ ਚੱਕ ਕੇ ਲਿਜਾ ਨਹੀਂ ਸਕਦਾ ਇਹਨੂੰ।
ਹੁਣ ਇਹਨੂੰ ਪੱਥਰ ਦਾ ਕੋਈ ਲੈ ਕੇ ਜਾਊਗਾ, ਲੋਹਾ ਹੋਊਗਾ ਤਾਂ ਉਹ ਵੇਚ ਕੇ ਕੁਛ ਨਸ਼ਾ ਪੱਤਾ ਲਊਗਾ, ਇਹਦਾ ਕੀ ਨਸ਼ਾ ਪੱਤਾ ਲਊ।
ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਬਿਊਟੀ ਕੰਪੀਟੀਸ਼ਨਸ ਹੁੰਦੇ ਆ, ਚਾਹੇ ਮੁੰਡਿਆਂ ਦੇ ਚਾਹੇ ਕੁੜੀਆਂ ਦੇ, ਉਹਦੇ ਵਿੱਚ ਅੱਧ ਨਗਨ ਲੜਕੀਆਂ ਆਪਣੇ ਜਿਸਮ ਦੀ ਨੁਮਾਇਸ਼ ਕਰਦੀਆਂ, ਨੌਜਵਾਨ ਜਿਹੜੇ ਨੇ ਮਾਡਲਿੰਗ ਦੇ ਵਿੱਚ ਆਉਂਦੇ ਨੇ। ਠੀਕ ਆ, ਕਰੀਅਰ ਹੈ, ਰੋਜ਼ੀ ਰੋਟੀ ਹੈ, ਹਰ ਕਿਸੇ ਨੇ ਆਪਣੇ ਇੱਛਾ ਦੇ ਮੁਤਾਬਕ ਕਿੱਤਾ ਚੁਣਨਾ। ਸਾਡਾ ਦੇਸ਼ ਜਿਹੜਾ ਆਜ਼ਾਦ ਮੁਲਕ ਦੇ ਵਿੱਚ ਰਹਿੰਦੇ ਹਾਂ, ਉਹਨਾਂ ਨੂੰ ਉਹਨਾਂ ਦੀ ਆਜ਼ਾਦੀ ਜਿਹੜੀ ਮੁਬਾਰਕ, ਪਰ ਉਹਨਾਂ ਨੂੰ ਅਵਾਰਡ ਦਿੱਤੇ ਜਾਂਦੇ ਨੇ, ਉਹਨਾਂ ਨੂੰ ਕਿਆ ਬਾਤ ਆ, ਦਿਖਾ ਦੇ, ਛੋਟਾ ਜਿਹਾ ਬੱਚਾ ਪੈਰੀਂ ਹੱਥ ਲਾ ਕੇ ਗਿਆ, ਮਤਲਬ ਬੱਚੇ ਤੁਹਾਡੇ ਕੋਲ ਸਿੱਖਣਾ ਚਾਹੁੰਦੇ ਨੇ।
ਇੱਧਰ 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 ਇੱਧਰ। ਇਹ ਪ੍ਰੈਕਟਿਸ ਕਰਦਾ ਸਵੇਰੇ,
ਅੱਛਾ ਜੀ,
ਇਹ ਡੰਡ ਲਾਉਂਦਾ ਸਾਡੇ ਕੋਲ ਆ ਕੇ ਸਵੇਰੇ।
ਤੇ ਆਪਾਂ ਗੱਲ ਕਰ ਰਹੇ ਸੀਗੇ ਕਿ ਕਦੇ ਮਲਾਲ ਨਹੀਂ ਆਇਆ ਕਿ ਉਹਨਾਂ ਲੋਕਾਂ ਨੂੰ, ਠੀਕ ਹੈ ਉਹਨਾਂ ਦੀ ਵੀ ਹੱਲਾਸ਼ੇਰੀ ਹੋਣੀ ਚਾਹੀਦੀ ਹੈ, ਹਰ ਖੇਤਰ ਕੋਈ ਮਾੜਾ ਨਹੀਂ, ਪਰ ਤੁਸੀਂ ਜਿਹੜਾ ਲੋਕਾਂ ਨੂੰ ਅੱਜ ਕੱਲ੍ਹ ਕੋਈ ਨਸ਼ੇ ਦਾ ਬੜਾ ਰੌਲਾ ਰੱਪਾ, ਨੌਜਵਾਨੀ ਨੂੰ ਉੱਧਰੋਂ ਹਟਾ ਕੇ ਇੱਥੇ ਲੈ ਕੇ ਆ ਰਹੇ ਹੋ, ਕਦੇ ਮਲਾਲ ਉੱਦਾਂ ਕਦੇ ਮਾਯੂਸੀ ਜਿਹੀ ਹੁੰਦੀ ਵੀ ਨਹੀਂ ਯਾਰ ਸਰਕਾਰਾਂ ਨੇ ਕਦੀ ਇੱਧਰ ਨੂੰ ਗੇੜਾ ਨਹੀਂ ਕੱਢਿਆ ਕਦੀ ਸਿਆਸਤਦਾਨਾਂ ਨੇ?
ਹਾਂਜੀ, ਸਰਕਾਰਾਂ ਨੂੰ ਚਾਹੀਦਾ ਤਾਂ ਹੈਗਾ।
ਮੰਤਰੀ ਸਾਹਿਬ ਵੀ ਤੁਹਾਡੇ ਨੇੜੇ ਦੇ ਰਹਿਣ ਵਾਲੇ ਆ, ਇੱਥੇ ਤੁਹਾਡੇ ਨੇੜੇ ਹੀ ਮੈਨੂੰ ਲੱਗਦਾ ਰਿਹਾਇਸ਼ ਹੋਣੀ ਉਹਨਾਂ ਦੀ, ਇੱਥੋਂ ਮੇਰੇ 100 ਕੁ 200 ਮੀਟਰ ਦੀ ਦੂਰੀ 'ਤੇ ਹੋਣਾ।
ਹਾਂਜੀ ਹਾਂਜੀ, ਵੀਰਵਾਨ ਨਗਰ ਵੀ
ਉਹ ਵੀ ਤੁਹਾਡੇ ਕੋਲ ਕਦੀ ਉਹਨਾਂ ਨੇ ਵੀ ਨਹੀਂ ਪਹੁੰਚ ਕੀਤੀ, ਪੁੱਛਿਆ ਨਹੀਂ ਕਦੀ?
ਦੋ ਢਾਈ ਦੋ ਦੋ ਦੋ। ਨਹੀਂ, ਕਦੀ ਕਦੀ ਨਹੀਂ ਪਹੁੰਚ ਕੀਤੀ, ਕਦੀ ਨਹੀਂ ਸਾਡੇ ਤੱਕ ਪਹੁੰਚ ਕੀਤੀ। ਅਸੀਂ ਆਪਣੇ ਬਲਬੂਤੇ 'ਤੇ ਹੀ ਕਰ ਰਹੇ ਹਾਂ ਜੋ ਵੀ ਕਰ
ਖੈਰ ਨੌਜਵਾਨ ਤਾਂ ਕਰਦੇ ਨੇ, ਵੀ ਕਰਦੇ ਹੋ, ਹੱਥ ਖੜੇ ਕਰਕੇ ਦੱਸ ਦਿਓ ਕਿਹੜੇ ਆਪਣੇ ਉਸਤਾਦ ਜੀ ਦੀ ਪੂਰੇ
ਮਦਦ। ਇਹ ਮਦਦ ਕਰਨ ਵਾਲੇ ਮੇਰੇ ਸਾਰੇ ਹੀ ਆ।
ਇਹਨਾਂ ਦੀ ਮੈਨੂੰ ਲੱਗਦਾ ਮਦਦ ਦੇ ਨਾਲ ਹੀ ਇਹ ਚੱਲੀ ਜਾਂਦਾ ਪ੍ਰੋਡਕਟ।
ਬਸ ਬਸ ਬਸ।
ਮੰਗਲ ਜੀ, ਕੱਲਿਆਂ ਦੇ ਤਾਂ ਲਈ ਬੜਾ ਔਖਾ, ਕਿਉਂਕਿ ਤੁਸੀਂ ਵਿਆਹੇ ਹੋਏ ਹੋ ਤੇ ਇੱਕ ਗ੍ਰਹਿਸਥ ਜੀਵਨ ਦੇ ਵਿੱਚੋਂ ਇੰਨਾ ਕੁਝ ਕਰ ਪਾਉਣਾ ਇੰਨਾ ਸੰਭਵ ਨਹੀਂ।
ਇਹ ਹਾਂਜੀ ਹਾਂਜੀ ਹਾਂਜੀ, ਇਹਨਾਂ ਦੇ ਨਾਲ ਹੀ ਆ ਜੀ, ਇਹ ਹੈਲਪ ਕਰਦੇ ਆ।
ਮੈਂ ਕਹਿੰਦਾ ਇਹ ਸਭ ਹੀਰੋ, ਇਹ ਅਸਲੀ ਹੀਰੋ ਇਹਨਾਂ ਨੂੰ ਕਹਿ ਲਈਏ ਆਪਾਂ,
ਹਾਂਜੀ ਹਾਂਜੀ, ਇਹੀ ਹੀਰੋ ਆ ਮੇਰੇ ਅਸਲੀ।
ਕਿਉਂਕਿ ਤਾਂ ਅਸੀਂ ਦੇਖਿਆ ਤਿਆਰੀ ਆਉਣ ਤੋਂ ਪਹਿਲਾਂ ਸਾਰਾ ਸਮਾਨ ਬਾਹਰ ਕੱਢਿਆ, ਸੈਟਅਪ ਲਾਇਆ, ਫਿਰ ਸਮਾਨ ਨੂੰ ਸਾਰਾ ਸੈੱਟ ਕਰਨਾ, ਇੱਧਰ ਲੱਗਾ ਹੋਇਆ, ਰੱਸੇ ਲੱਗੇ ਹੋਏ ਆ, ਸਾਰੀ ਮਸ਼ੀਨਰੀ ਟੈਂਪਰੇਰੀ ਜਿਹੜਾ ਤੁਸੀਂ ਤਿਆਰ ਕੀਤਾ।
ਹਾਂਜੀ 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 ਹਾਂਜੀ। ਇਸ ਤਰ੍ਹਾਂ ਨਾ ਵੀ ਇਹ ਸਮਾਨ ਨੂੰ ਕੱਢਣਾ ਰੱਖਣਾ ਕਾਫੀ ਇਹੀ ਮਿਹਨਤ ਕਰਦੇ ਆ। ਹੁਣ ਜਾਣ ਲੱਗੇ ਇੱਕ ਟੀਮ ਨੇ ਕੱਢ ਜਾਣਾ, ਦੂਜੇ ਸੈਂਕਸ਼ਨ ਨੇ ਅੰਦਰ ਕਰ ਦੇਣਾ, ਦੂਜੇ ਬੰਦੇ ਨੇ ਆਉਣਾ ਉਹਨਾਂ ਨੇ ਅੰਦਰ ਕਰ ਦੇਣਾ, ਇਸ ਕਰਕੇ ਆ।
ਤੇ ਹੁਣ ਤੱਕ ਕਿੰਨੇ ਕੁ ਨੌਜਵਾਨ ਤੁਸੀਂ ਜਿਹੜੇ ਆ ਤੁਹਾਡੇ ਕੋਲ ਆਉਂਦੇ ਨੇ? ਦੋ ਟਾਈਮ ਆਉਂਦੇ ਨੇ, ਇੱਕ ਟਾਈਮ ਆਉਂਦੇ ਨੇ?
ਮੇਰੇ ਤੋਂ ਸਵੇਰੇ ਵੀ ਹੈਗੇ ਆ 30-35।
ਗ੍ਰਹਿਸਥ ਚਲਾਉਣ ਦੇ ਲਈ ਇਹ ਸਵਾਲ ਵੀ ਵਿੱਚ ਜਵਾਬ ਦੇ ਦਿਓ, ਗ੍ਰਹਿਸਥ ਜੀਵਨ ਚਲਾਉਣ ਦੇ ਲਈ ਤੁਹਾਨੂੰ ਪਤਾ ਆਮਦਨੀ ਵੀ ਹੋਣੀ ਜ਼ਰੂਰੀ ਹੈ। ਇਕੱਲਾ ਤੁਸੀਂ ਇਹ GYM ਦਾ ਇੱਥੋਂ ਗ੍ਰਹਿਸਥ ਚੱਲਦਾ ਜਾਂ ਨਾਲ ਕੋਈ ਰੁਜ਼ਗਾਰ ਕੋਈ ਕੰਮ ਵੀ ਕਰਦੇ?
ਨਹੀਂ, ਮੈਂ ਕਾਰੋਬਾਰ ਕਰਦਾ, ਡਰਾਈਵਰੀ ਕਰਦਾ ਮੈਂ, ਪਰਸਨਲ ਪ੍ਰਾਈਵੇਟ ਗੱਡੀ ਚਲਾਉਂਦਾ ਕਿਸੇ ਦੀ ਪਰਸਨਲ ਕੋਠੀ 'ਚ। ਉੱਥੋਂ ਮੈਂ ਉਹ NRI ਬੰਦੇ ਆ ਤਾਂ ਮੈਨੂੰ ਟਾਈਮ ਨਾਲ ਛੁੱਟੀ ਦੇ ਦਿੰਦੇ ਆ, ਤਾਂ ਫਿਰ ਮੈਂ ਤਦ ਹੀ ਇਹ ਕੰਮ ਕਰਦਾ।
ਉੱਧਰੋਂ ਵੀ ਤੁਹਾਨੂੰ ਹੱਲਾਸ਼ੇਰੀ ਹੈ ਕਿ ਭਾਈ ਕੋਈ ਗੱਲ ਨਹੀਂ, ਸਾਡਾ ਤੁਸੀਂ ਕੰਮ ਨਿਬੇੜ ਕੇ ਐਡਜਸਟ ਕਰ ਦਿਓ ਤੁਹਾਡਾ।
ਪੂਰੀ ਹਾਂਜੀ, ਪੂਰੀ ਹੱਲਾਸ਼ੇਰੀ ਆ ਮਾਲਕਾਂ ਵੱਲੋਂ।
ਮੰਗਲ ਜੀ ਸਾਹਿਬ, ਮੈਂ ਇੱਕ ਵਾਰੀ ਤੁਹਾਡੇ ਨਾਲ ਜੱਫੀ ਪਾ ਲਵਾਂ ਕਿ ਤੁਸੀਂ ਇੱਕ ਪਾਸੇ ਇਹਨਾਂ ਨੂੰ ਤਿਆਰੀ ਵੀ ਕਰਾ ਰਹੇ ਹੋ, ਨਾਲ ਗੱਡੀ ਚਲਾ ਕੇ, ਪ੍ਰਾਈਵੇਟ ਤਨਖਾਹ ਬੜੀ ਮਾਮੂਲੀ ਹੁੰਦੀ ਹੈ ਡਰਾਈਵਰਾਂ ਦੀ।
ਤਨਖਾਹ ਹੈਗੀ ਮੇਰੀ 7000, ਫਿਰ ਵੀ ਆਪਣਾ ਮਹਾਰਾਜ ਦੀ ਬੜੀ ਕਿਰਪਾ ਹੈਗੀ ਆ।
ਅੱਛਾ, ਇੱਕ ਤੁਸੀਂ ਉਹ ਲੂਨਾ ਵਾਲੀ ਸਟੋਰੀ ਮੈਨੂੰ ਬੜੀ ਵਧੀਆ ਲੱਗੀ ਕਿ ਅੱਜ ਕੱਲ੍ਹ ਕੋਈ ਮਾੜਾ ਜਿਹਾ ਹਿੱਟ ਹੋ ਜਾਂਦਾ, ਕੋਈ ਅਦਾ ਕਿਸੇ ਸਕਰੀਨ 'ਤੇ ਦਿਸੀ ਜਾਂਦਾ ਤੇ ਅਗਲਾ ਚੰਗਾ ਮੋਟਰਸਾਈਕਲ ਜਾਂ ਗੱਡੀ ਦੇ ਸੁਪਨੇ ਭਾਲਣ ਲੱਗ ਜਾਂਦਾ, ਚਾਹੇ ਕਿਸ਼ਤਾਂ 'ਤੇ ਹੀ ਸਹੀ, ਜਾਂ ਘਰ ਵਾਲੀ ਚੁੰਡੀਆਂ ਵੱਢਣ ਲੱਗ ਜਾਂਦੀ ਕਿ ਚਾਹੇ ਮੁੰਦੀ ਵਿੱਚੋਂ ਸੋਨ ਕੁਛ ਕਰੋ, ਤੁਸੀਂ ਵਧੀਆ ਸਕੂਟਰ ਮੋਟਰਸਾਈਕਲ। ਤੁਸੀਂ ਬੜੀ ਇੱਕ ਸਧਾਰਨ ਜਿਹੀ ਜ਼ਿੰਦਗੀ ਬਤੀਤ ਕਰਦੇ ਹੋ।
ਸਿੰਪਲ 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 ਜ਼ਿੰਦਗੀ ਦੇ ਵਿੱਚ ਜ਼ਿਆਦਾ ਆਨੰਦ ਆ। ਉਹ ਤਾਂ ਲੋਕ ਦਿਖਾਵਾ ਜੀ, ਚਾਰ ਦਿਨ ਕੀ ਜ਼ਿੰਦਗੀ ਫੈਨ ਦੇ ਦੀਦਾਰ। ਇਹਨੂੰ ਆਪਣੀ ਸਿੰਪਲ ਜ਼ਿੰਦਗੀ ਜਿਹੜੀ ਆ ਉਹੀ ਬੈਸਟ ਆ। ਪਹਿਲਾਂ ਮੈਂ ਕਾਫੀ ਇਹ ਵੀ ਥੋੜ੍ਹਾ ਟਾਈਮ ਪਹਿਲਾਂ ਹੀ ਲਈ ਆ ਸਕੂਟਰੀ, ਨਹੀਂ ਤਾਂ ਮੈਂ ਸਾਈਕਲ 'ਤੇ ਹੀ ਜ਼ਿਆਦਾ ਜੀਵਨ ਕੱਟਿਆ। ਇਹ ਵੀ ਥੋੜ੍ਹੇ ਟਾਈਮ ਤੋਂ।
ਤੁਹਾਡੇ ਘਰ ਤੋਂ ਵੀ ਖੜ੍ਹੇ ਨੇ, ਕਿੰਨੀ ਕੁ ਘਰ ਤੋਂ ਹੱਲਾਸ਼ੇਰੀ ਕਿੰਨੀ ਕੁ ਮਿਲਦੀ ਹੈ? ਕਿਤੇ ਨੋਕ ਝੋਕ ਤਾਂ ਨਹੀਂ ਹੁੰਦੀ ਵੀ ਕਿਹੜਾ ਕੰਮ ਪਾ ਲਿਆ ਆ ਤੁਸੀਂ, ਇਹ ਪਲੇਟਾਂ ਜਿਹੀਆਂ ਲੈ ਕੇ ਬੈਠੇ ਰਹਿੰਦੇ ਆ ਜਾਂ ਕਿੱਦਾਂ ਟਾਈਮ ਨਹੀਂ ਦਿੰਦੇ?
ਨਹੀਂ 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 ਨਹੀਂ
ਤੁਸੀਂ ਆਪਣੀ ਦੱਸਿਆ ਵੀ ਨਹੀਂ ਇੱਕ ਗੱਡੀ ਨਿੱਜੀ ਕਿਸੇ ਦੀ ਪ੍ਰਾਈਵੇਟ ਚਲਾਉਂਦੇ ਹੋ, ਉਹ ਗੱਡੀ ਚਲਾ ਕੇ ਆਉਣਾ, ਘਰ ਦੇ ਕਹਿੰਦੇ ਤਾਂ ਨਹੀਂ ਵੀ ਸਾਡੇ ਕੋਲ ਬਹਿੰਦੇ ਨਹੀਂ, ਆਉਂਦੇ ਮਸ਼ੀਨਾਂ ਨਾਲ ਮੱਥਾ ਮਾਰੀ?
ਨਹੀਂ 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 ਨਹੀਂ, ਉਹਨਾਂ ਦੀ ਹੱਲਾਸ਼ੇਰੀ ਪੂਰੀ ਹੈ ਸਾਨੂੰ। ਉਹਨਾਂ ਦੀ ਹੱਲਾਸ਼ੇਰੀ ਦੇ ਨਾਲ ਵੀ ਤੁਰੇ ਹਾਂ। ਉਹਨਾਂ ਵੱਲੋਂ ਕੋਈ ਕਮੀ ਪੇਸ਼ੀ ਨਹੀਂ।
ਕਿਸਮਤ ਚੰਗੀ ਕਹਿ ਲਈਏ ਕਿ ਤੁਹਾਨੂੰ ਸਾਰੇ ਪਾਸੇ ਹੱਲਾਸ਼ੇਰੀ ਮਿਲ ਰਹੀ ਹੈ ਨਾ।
ਉਹ ਸੱਚੇ ਪਾਤਸ਼ਾਹ ਦੀ ਕਿਰਪਾ ਜੀ, ਉਸ ਮਹਾਰਾਜ ਦੀ।
ਇਹ ਤਾਂ ਅਕਸਰ ਕੋਈ ਨਾ ਕੋਈ ਚਾਹੇ ਪਰਿਵਾਰ 'ਚ, ਚਾਹੇ ਸਮਾਜ 'ਚ, ਚਾਹੇ ਕਿਸੇ ਹੋਰ ਤਰੀਕੇ ਦੇ ਨਾਲ ਵਿਰੋਧ ਹੋ ਜਾਂਦਾ ਜਾਂ ਕਈ ਵਾਰੀ ਰੋਕਿਆ ਜਾਂਦਾ ਕਿ ਨਹੀਂ ਇੱਦਾਂ ਨਾ ਕਰੋ, ਰੌਲਾ ਪੈਂਦਾ। ਜਿੱਦਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਤੁਹਾਨੂੰ ਸਾਰੇ ਪਾਸਿਓਂ ਹੱਲਾਸ਼ੇਰੀ, ਜਿੱਥੇ ਕੰਮ ਕਰਦੇ ਉੱਧਰੋਂ ਵੀ ਹੱਲਾਸ਼ੇਰੀ।
ਹਰ ਪਾਸਿਓਂ ਹੱਲਾਸ਼ੇਰੀ ਆ, ਕਿਉਂਕਿ ਅਸੀਂ ਕਿਸੇ ਨਾਲ ਵਿਗਾੜੀ ਨਹੀਂ ਹੈਗੀ। ਹਰੇਕ ਨਾਲ ਪਿਆਰ ਨਾਲ ਹੀ ਰਹੀਦਾ, ਹਰੇਕ ਨਾਲ ਸਾਰਾ ਕਾਰੋਬਾਰ ਕਰੀਦਾ। ਸਾਨੂੰ ਕਦੀ ਇੱਦਾਂ ਦੀ ਕਦੀ ਪ੍ਰੋਬਲਮ ਨਹੀਂ ਆਈ ਲਾਈਫ ਦੇ ਵਿੱਚ।
ਜਿਹੜੇ ਨਵੇਂ ਮੁੰਡੇ ਇਸ ਖੇਤਰ 'ਚ ਆਉਣਾ ਚਾਹੁੰਦੇ ਨੇ, ਡੌਲੇ ਬਣਾਉਣ ਦੇ ਸ਼ੌਕੀਨ ਨੇ, ਠੀਕ ਹੈ ਚੰਗੀ ਸਿਹਤ ਹੋਣੀ ਚਾਹੀਦੀ ਹੈ, ਸੰਦੇਸ਼ ਕੀ ਦੇਣਾ ਚਾਹੋਗੇ ਉਹਨਾਂ ਨੌਜਵਾਨਾਂ ਨੂੰ, ਕੀ ਕਹਿਣਾ ਚਾਹੋਗੇ ਜਿਹੜੇ ਹੋੜ ਲੱਗੀ ਪਈ ਹੈ GYM ਆਂ ਦੇ ਵਿੱਚ, ਪ੍ਰੋਡਕਟਸ ਲੈ ਕੇ, ਬੈਗ ਲੈ ਕੇ, ਏਸੀ ਗੱਡੀ 'ਚ ਆਉਣਾ, ਏਸੀ GYM 'ਚ ਚਲੇ ਜਾਣਾ, ਉਹਨਾਂ ਨੂੰ ਵੀ ਚਲੋ ਉਹਨਾਂ ਦੀ ਜਿਹੜਾ ਤਰੀਕਾ ਹੈ ਮੁਬਾਰਕ, ਹਰ ਕਿਸੇ ਦਾ ਆਪੋ ਆਪਣਾ ਤਰੀਕਾ ਹੈ, GYM ਆਂ ਵਾਲਿਆਂ ਦਾ ਵੀ ਰੁਜ਼ਗਾਰ ਹੈ, ਪਰ ਉਹ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਕਿ ਬੜੀ ਜਲਦੀ ਡੌਲੇ ਬਣਾਉਣ ਦੇ ਲਈ ਕੁਛ ਵੀ ਕਿਸੇ ਵੀ ਹੱਦ ਤੱਕ ਜਾਣ ਲਈ ਤਿਆਰ?
ਹਾਂਜੀ ਹਾਂਜੀ, ਉਹਨਾਂ ਦਾ ਵੀ ਰੁਜ਼ਗਾਰ ਆ। ਨਹੀਂ, ਨੈਚੁਰਲ ਕਰਨ, ਠੀਕ ਹੈ ਜੀ, ਨੈਚੁਰਲ ਕਰਨ, ਵਧੀਆ ਕਰਨ, ਇਹੀ ਆ ਬੈਸਟ, ਕਿਉਂਕਿ ਨਸ਼ੇ ਪੱਤਿਆਂ ਤੋਂ ਬਚਣ।
ਜੇ ਤੁਹਾਡੇ ਨਾਲ ਕਿਸੇ ਨੇ ਤੁਹਾਨੂੰ ਕੰਟੈਕਟ ਕਰਨਾ ਹੋਵੇ ਕਿ ਮੰਗਲ ਭਾਜੀ ਕੋਲ ਅਸੀਂ ਡਾਈਟ ਬਣਾਉਣੀ ਆ, ਕਿਤੇ ਕੋਈ ਦੂਰ ਦਾ ਬੰਦਾ ਆਵੇ ਤਾਂ ਬਣਾ ਦਿਓਗੇ ਡਾਈਟ?
ਹਾਂਜੀ, ਬਣਾ ਦਵਾਂਗੇ, ਦੇਸੀ ਬਣਾਵਾਂਗੇ ਆਪਾਂ, ਦੂਜੀ ਨਹੀਂ ਬਣਾ ਕੇ ਦੇਵਾਂਗੇ ਅੰਗਰੇਜ਼ੀ, ਆਪਣੇ ਕੋਲ ਦੇਸੀ ਆ।
ਅੱਛਾ, ਮੈਂ ਦੇਖਿਆ ਕਿ ਮੀਡੀਆ ਅਦਾਰਿਆਂ 'ਤੇ ਤੁਸੀਂ ਆਏ ਜ਼ਰੂਰ, ਬਹੁਤ ਸਾਰੇ ਲੋਕਾਂ ਨੇ ਦੇਖਿਆ, ਅਸੀਂ ਵੀ ਦੇਖਿਆ, ਪਰ ਬਹੁਤ ਸਾਰੇ ਕਮੈਂਟਸ ਮੈਂ ਪੜ੍ਹੇ ਕਿ ਲੋਕੀ ਪੁੱਛਦੇ ਸੀ ਭਾਈ ਸਾਹਿਬ ਕਿੱਥੋਂ ਦੇ ਆ, ਕਿੱਥੋਂ ਦੇ, ਤੇ ਮੀਡੀਆ ਅਦਾਰੇ ਲਈ ਇੰਨਾ ਸੌਖਾ ਨਹੀਂ ਕਿ ਉਹ ਹਰ ਕਿਸੇ ਨੂੰ ਐਡਰੈਸ ਦੱਸ ਸਕਣ। ਤੁਸੀਂ ਆਪਣਾ ਐਡਰੈਸ ਜਿਹੜਾ ਜੇ ਦੱਸਣਾ ਚਾਹੋ ਤਾਂ ਜ਼ਰੂਰ ਦੱਸ ਦਿਓ, ਕੋਈ ਨੌਜਵਾਨ ਤੁਹਾਡੇ ਨਾਲ ਸੰਪਰਕ ਕਰਨਾ ਚਾਹਣ ਕਿੱਦਾਂ ਸੰਪਰਕ ਕਰਨ?
ਬਹਾਦਰਪੁਰ, ਸੂਰਜ ਨਗਰ, ਗਲੀ ਨੰਬਰ 10, Hoshiarpur.
Hoshiarpur. ਜੇ ਕੋਈ ਡਾਈਟ ਬਣਾਉਣੀ ਕਿਸੇ ਨੇ, ਕੋਈ ਸਲਾਹ ਲੈਣੀ, ਕੋਈ ਐਕਸਰਸਾਈਜ਼ ਲੈਣੀ, ਜਾਂ ਐਕਸਰਸਾਈਜ਼ ਦੇ ਦੌਰਾਨ ਕੋਈ ਦਿੱਕਤ ਆ ਜਾਂਦੀ ਹੈ, ਕੋਈ ਮਸਲ ਦੀ ਕੋਈ ਇੰਜਰੀ ਹੋ ਜਾਂਦੀ ਹੈ, ਤਾਂ ਤੁਸੀਂ ਉਹਨੂੰ ਗਾਈਡ ਕਰ ਸਕਦੇ ਹੋ।
ਹਾਂ, ਗਾਈਡ ਕਰ ਸਕਦੇ ਹਾਂ। ਉਹਨਾਂ ਫਿਰ ਦੱਸੀਦਾ ਵੀ ਕਿਹੜੀ ਐਕਸਰਸਾਈਜ਼ ਤੁਸੀਂ ਛੱਡਣੀ ਚਾਹੀਦੀ, ਕਿਹੜੀ ਐਕਸਰਸਾਈਜ਼ ਤੁਹਾਨੂੰ ਲਾਉਣੀ ਚਾਹੀਦੀ ਆ।
ਅੱਛਾ, ਲੋਕਡਾਊਨ ਦੇ ਵਿੱਚ ਕਰਫਿਊ 'ਚ ਜਾਂਦੇ ਜਾਂਦੇ ਆਖਰੀ ਸਵਾਲ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ, ਨੌਜਵਾਨ ਖੜ੍ਹੇ ਹੋ ਗਏ ਆ ਪਿੱਛੇ ਕਿਉਂਕਿ ਉਹ ਉਸਤਾਦ ਜੀ ਦੀ ਤੁਹਾਡੀ ਯਾਨੀ ਕਿ ਉਡੀਕ ਕਰ ਰਿਹਾ ਵੀ ਆਉਣਗੇ, ਹੱਲਾਸ਼ੇਰੀ ਦੇਣਗੇ ਤੇ ਕਸਰਤ ਜਿਹੜੀ ਹੈ ਠੰਡੇ ਪੈ ਰਹੇ ਠੰਡੇ, ਜ਼ਿਆਦਾ ਸਮਾਂ ਨਹੀਂ ਲਵਾਂਗੇ।
ਵੇਟ ਕਰਦੇ, ਸਾਰੇ ਠੰਡੇ ਪੈ ਰਹੇ ਆ।
ਆਖਰੀ ਜਾਂਦਾ, ਲੋਕਡਾਊਨ ਦੇ ਵਿੱਚ ਜਾਂ ਕਰਫਿਊ ਦੇ ਵਿੱਚ ਜਦੋਂ ਲੱਗਾ ਸੀਗਾ, ਕਰੋਨਾ ਆਇਆ ਸੀ, ਜ਼ਰੂਰੀ ਸੀ, GYM ਬੜੀ ਦੇਰ ਬੰਦ ਰਹੇ, ਕਿਤੇ ਅੱਗੇ ਇੱਦਾਂ ਨਾ ਹੋਵੇ, ਪਹਿਲਾਂ ਕੀ ਫਰਕ ਪਿਆ ਤੇ ਅੱਗੇ ਇੱਦਾਂ ਨਾ ਹੋਵੇ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
GYM ਹਾਂਜੀ, GYM ਤਾਂ ਚਾਹੀਦੇ ਚੱਲਣੇ, ਕਿਉਂਕਿ ਹੈਲਥ ਹੋਊਗੀ ਤਾਂ ਤਦੇ ਹੀ ਚੱਲੂਗੇ, ਕਿਉਂਕਿ ਪ੍ਰੋਬਲਮ ਆ ਕਰੋਨਾ ਇੱਦਾਂ ਨਹੀਂ ਹੁੰਦਾ, ਕਿਉਂਕਿ ਹੈਲਥ ਜਦੋਂ ਸਾਡੀ ਚੱਲਦੀ ਆ ਸਭ ਵਧੀਆ ਬੈਸਟ ਚੱਲਦਾ।
ਭੀੜ ਤਾਂ ਸਾਰੇ ਜਗ੍ਹਾ ਹੀ ਹੁੰਦੀ ਹੈ।
GYM ਬੰਦ ਨਹੀਂ ਹੋਣੇ ਚਾਹੀਦੇ ਆ ਮੇਰੇ ਹਿਸਾਬ ਨਾਲ ਤਾਂ, ਚਾਹੇ ਦੇਸੀ ਅਖਾੜੇ ਹੋਣ, ਚਾਹੇ ਕਬੱਡੀ ਦੇ ਅਖਾੜੇ ਹੋਣ, ਹਰੇਕ ਚੀਜ਼ ਦਾ ਜੋ ਵੀ ਹੈਗਾ ਚੱਲਣਾ ਚਾਹੀਦਾ।
ਹੱਲਾਸ਼ੇਰੀ ਦੇਣੀ ਚਾਹੀਦੀ।
ਹਾਂਜੀ, ਹੱਲਾਸ਼ੇਰੀ, ਕਿਉਂਕਿ ਜੇ ਕਿਸੇ ਨੂੰ ਪੁੱਛ ਲਓ ਨਾ ਬੁਖਾਰ ਚੜ੍ਹਿਆ, ਜੇ ਉਹਨੂੰ ਹੌਲੀ ਜਾਣੀ ਕਹਿ ਦੋ ਵੀ ਹਾਂਜੀ ਬੁਖਾਰ ਚੜ੍ਹਿਆ, ਇੱਕ ਕਹਿੰਦਾ ਨਹੀਂ ਨਹੀਂ ਮੈਨੂੰ ਬੁਖਾਰ ਚੜ੍ਹਿਆ, ਉਹ ਖੁੱਲ੍ਹ ਕੇ ਬੋਲਦਾ ਉਹਨੂੰ ਬੁਖਾਰ ਨਹੀਂ ਚੜ੍ਹਿਆ, ਦਾ ਮਤਲਬ ਇਹ ਹੱਲਾਸ਼ੇਰੀ ਹੁੰਦੀ ਹੈ ਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਅਸੀਂ ਤੁਹਾਡਾ ਇੰਨਾ ਕੁ ਸਮਾਂ ਲਿਆ।
ਤੁਹਾਡਾ ਸ਼ੁਕਰੀਆ ਜੀ।
ਸਾਡੇ ਨਾਲ ਮੰਗਲ ਜੀ, ਤੁਸੀਂ ਕਸਰਤ ਲਗਾਓ, ਤੁਹਾਡਾ ਇੰਨਾ ਕੁ ਸਮਾਂ ਲਿਆ। ਜਿਨ੍ਹਾਂ ਨੇ ਖੁੱਲ੍ਹੀਆਂ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੇ ਦੱਸਿਆ ਕਿ ਡਾਈਟ ਜਿਹੜੀ ਹੈ ਗਲਤ ਲੈਣ ਦੇ ਨਾਲ, ਜ਼ਿਆਦਾ ਡੋਜ਼ ਲੈਣ ਦੇ ਨਾਲ, ਕਈ ਵਾਰੀ ਬਿਨਾਂ ਨੌਲੇਜ ਤੋਂ, ਬਿਨਾਂ ਕਿਸੇ ਜਿਹੜਾ ਕੋਚ ਤੋਂ ਜਦੋਂ ਕਸਰਤ ਜ਼ਿਆਦਾ ਲਗਾ ਲੈਣੀ ਜਾਂ ਪ੍ਰੋਡਕਟਸ ਜਿਹੜੇ ਨੇ ਮਾਰਕੀਟ 'ਚ ਵਿਕ ਰਹੇ ਨੇ ਉਹਦੀ ਡੋਜ਼ ਓਵਰ ਲੈ ਲੈਣੀ, ਉਹਦੇ ਨਾਲ ਨੌਜਵਾਨਾਂ ਨੂੰ ਸਿਹਤ ਸੰਬੰਧੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਕਈ ਵਾਰੀ, ਬਹੁਤ ਵਾਰੀ ਤੁਸੀਂ ਵੀ ਅਜਿਹੇ ਮਾਮਲੇ ਸੁਣੇ ਹੋਣੇ ਆ ਕਿ ਜਿੰਮਾਂ ਦੇ ਅੰਦਰ ਜਾਂ GYM ਤੋਂ ਕਸਰਤ ਕਰਨ ਤੋਂ ਬਾਅਦ ਹਾਰਟ ਅਟੈਕ ਆਉਣ ਦੇ ਮਾਮਲੇ ਜਿਹੜੇ ਪਿਛਲੇ ਕੁਝ ਸਾਲਾਂ ਦੇ ਵਿੱਚ ਵਧੇ ਨੇ। ਇਸ ਤੋਂ ਇਲਾਵਾ ਮੰਗਲ ਹੁਣਾਂ ਨੇ ਆਪਣਾ ਐਡਰੈਸ ਦੇ ਦਿੱਤਾ ਹੈ। ਤੁਹਾਡੇ ਵਿੱਚੋਂ ਕੋਈ ਵੀ ਨੌਜਵਾਨ ਲੜਕਾ ਲੜਕੀ ਜਾਂ ਕਿਸੇ ਵੀ ਉਮਰ ਦਾ, ਤੁਹਾਡੇ ਬੱਚੇ ਕਿਸੇ ਵੀ ਉਮਰ ਦੇ ਹੋਣ, ਚਾਹੇ ਮਾਪੇ ਦੇਖ ਰਹੇ ਨੇ, ਚਾਹੇ ਤੁਸੀਂ ਖੁਦ ਦੇਖ ਰਹੇ ਹੋ, ਸ਼ੇਅਰ ਜ਼ਰੂਰ ਕਰ ਦਿਆ ਜੇ, ਕਿਉਂਕਿ ਸਿਹਤ ਨੂੰ ਪਿਆਰ ਕਰਨ ਵਾਲੇ ਲੋਕਾਂ ਤੱਕ ਇਹ ਵੀਡੀਓ ਪਹੁੰਚ ਜਾਵੇ। ਕੁਝ ਕੰਮ ਦੀਆਂ ਗੱਲਾਂ ਉਹਨਾਂ ਨੂੰ ਮੰਗਲ ਜੀ ਦੀਆਂ ਗੱਲਾਂ ਵਿੱਚੋਂ ਲੱਭ ਸਕਦੀਆਂ ਨੇ। ਇਸ ਤੋਂ ਇਲਾਵਾ ਜੇਕਰ ਕੋਈ ਵੀ ਉਹਨਾਂ ਤੋਂ ਸਲਾਹ ਲੈਣੀ ਚਾਹੁੰਦਾ ਤਾਂ ਉਹਨਾਂ ਨੇ ਆਪਣਾ ਪਤਾ ਜਿਹੜਾ ਦੱਸ ਦਿੱਤਾ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਸੰਪਰਕ ਨੰਬਰ ਵੀ ਜਿਹੜਾ ਅਸੀਂ ਨਾਲ ਲਿਖ ਦਈਏ ਤਾਂ ਕਿ ਤੁਸੀਂ ਉਹਨਾਂ ਦੇ ਨਾਲ ਰਾਬਤਾ ਕਰ ਸਕੋ। ਸਭ ਤੋਂ ਵੱਡੀ ਗੱਲ ਜਿਹੜੀ ਨਾਮੋਸ਼ੀ ਦੀ ਇਹ ਹੈ ਕਿ ਕਿਸੇ ਵੀ ਸਿਆਸਤਦਾਨ ਵੱਲੋਂ, ਕਿਸੇ ਵੀ ਸਰਕਾਰੀ ਨੁਮਾਇੰਦੇ ਵੱਲੋਂ, ਕਿਸੇ ਵੀ ਅਫਸਰ ਵੱਲੋਂ ਹਾਲੇ ਤੱਕ ਮੰਗਲ ਹੁਣਾਂ ਦੀ ਆ ਕੇ ਸਾਰ ਨਹੀਂ ਪੁੱਛੀ, ਕਿਉਂਕਿ 6 ਤੋਂ 7 ਹਜ਼ਾਰ ਰੁਪਏ ਮਹੀਨੇ ਦੇ ਉੱਤੇ ਉਹ ਕਿਸੇ NRI ਦੀ ਪ੍ਰਾਈਵੇਟ ਗੱਡੀ ਚਲਾਉਂਦੇ ਨੇ ਤੇ ਉਹਨਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਦੇ ਗੱਡੀ ਦੇ ਮਾਲਕ ਜਿਹੜੇ ਨੇ ਸਮੇਂ ਦੇ ਅਨੁਸਾਰ ਜਲਦੀ ਉਹਨਾਂ ਨੂੰ ਛੁੱਟੀ ਵੀ ਦੇ ਦਿੰਦੇ ਨੇ ਤਾਂ ਕਿ ਉਹ ਇੱਥੇ ਆ ਕੇ ਨੌਜਵਾਨਾਂ ਨੂੰ ਕਸਰਤ ਵੀ ਕਰਵਾ ਸਕਣ। ਲੋੜ ਹੈ ਅਜਿਹੇ ਲੋਕਾਂ ਦੀ ਜੋ ਖੁਦ ਅਪੰਗ ਨੇ, ਜਿਨ੍ਹਾਂ ਦੀਆਂ ਲੱਤਾਂ ਜਿਹੜੀਆਂ ਨੇ ਕੁਦਰਤ ਦੀ ਮਾਰ ਹੈ, ਪਰ ਉਹ ਫਿਰ ਵੀ ਜਿਹੜੀ ਹਾਰ ਨਹੀਂ ਮੰਨਦੇ ਜ਼ਿੰਦਗੀ ਤੋਂ ਤੇ ਨੌਜਵਾਨਾਂ ਨੂੰ ਜਿਹੜਾ ਆ ਸਿਹਤ ਸੰਬੰਧੀ ਜਾਗਰੂਕ ਵੀ ਕਰ ਰਹੇ ਨੇ, ਟ੍ਰੇਨਿੰਗ ਵੀ ਦੇ ਰਹੇ ਨੇ। ਦੇਸੀ ਪੂਰਾ ਸੈਟਅਪ ਜਿਹੜਾ ਇਹਨਾਂ ਦਾ ਤੁਸੀਂ ਦੇਖਿਆ। ਸਾਡੀ ਪੇਸ਼ਕਸ਼ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਟਿੱਪਣੀਆਂ ਜ਼ਰੂਰ ਕਰਨੀਆਂ। ਫਿਲਹਾਲ ਦੇ ਲਈ ਕੈਮਰਾ ਪਰਸਨ ਚੇਤਨ ਸਿੰਘ ਸਲੇਮਪੁਰ ਦੇ ਨਾਲ ਆਪਣੇ ਦੋਸਤ ਗੋਬਿੰਦਜੀਤ ਸਿੰਘ ਨੂੰ ਦਿਓ ਇਜਾਜ਼ਤ। ਤੁਸੀਂ ਕਿਤੇ ਨਾ ਜਾਣਾ, ਤਾਜ਼ਾ ਤਰੀਨ ਖਬਰਾਂ ਦੇ ਲਈ ਤੇ ਅਪਡੇਟਸ ਦੇ ਲਈ D5 channel ਦੇ ਨਾਲ ਲਗਾਤਾਰ ਬਣੇ ਰਹਿਣਾ। ਜਲਦੀ ਮਿਲਦੇ ਹਾਂ ਕਿਸੇ ਖਾਸ ਪੇਸ਼ਕਸ਼ ਦੇ ਨਾਲ। ਧੰਨਵਾਦ।
ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ, ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸ਼ਾਮ 6 ਵਜੇ D5 channel Punjabi ਤੇ। ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ
D5 channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।